ਗੱਲ ਸੁਣ। ਹਾਂ। ਆ ਬੈਂਕ ਦੇ ਕਾਪੀਆਂ ਤੇ ਪਾਊਡਰ ਤੇ ਪਾ ਲਾ।
ਬੈਂਕ ਦੀਆਂ ਕਾਪੀਆਂ ਮੇਰੇ ਵਿੱਚ ਹੀ ਸੁੱਟਤੀਆਂ ਕੱਪੜਿਆਂ ਦੇ, ਪਾ ਲੈ।
ਚੀਜ਼ਾਂ ਨੂੰ ਛੱਡ ਚੱਲੇ ਆ।
ਪਾਊਡਰ ਉਹਨਾਂ ਦਾ ਵਾ।
ਤੇ ਉਹਨਾਂ ਦਾ ਫਿਰ ਕੀ ਨਾਂ ਲਿਖਿਆ ਉਹਨਾਂ ਦਾ? ਸਾਡੀ ਨਾਨੀ ਦਾ ਵਾ। ਤੂੰ ਪਾ, ਉਹ ਲਾਉਂਦੀ ਹੁੰਦੀ ਸੀ।
ਆ ਪਾ।
ਅਚਾਰ ਉਹੀ ਆ ਮੇਰਾ ਫੇਵਰੇਟ। ਹਾਏ, ਚਾਦਰ ਵੀ ਪਾ ਲਈ ਤੂੰ ਆ ਤੇ ਆ।
ਕੋਈ ਗੱਲ ਨਹੀਂ, ਮੰਮੀ ਨੇ ਲਈ ਸੀ, ਮੇਰੇ ਵਾਸਤੇ ਲਈ ਆ ਬੈੱਡ ਸ਼ੀਟ, ਮੇਰੇ ਵਾਸਤੇ ਲਈ ਆ। ਵਿਛਾਵਾਂਗੇ
ਤੇ ਆ ਦੇ ਨਾਲੇ ਆ, ਤੇ ਨਾਨੀ ਦੇ ਆ।
ਕੋਈ ਨਹੀਂ, ਨਾਨੀ ਦਾ ਲੰਮੇ ਪਈ ਨਾ, ਨਾਲੇ ਪਾਈ ਜਾਣੇ ਆ। ਰੌਲੀ ਪਾਈ ਸੁਣਾਉਣ ਡਿਆ, ਉੱਚੀ ਉੱਚੀ ਸੁਣਾਉਣ ਡਿਆ।
ਚੱਲ ਚੱਲ ਨਿਕਲੀਏ ਫਿਰ। ਮਾਮੀ ਨੇ ਵੇਖ ਲਿਆ, ਉਹਨੇ ਜਾਣ ਨਹੀਂ ਦੇਣਾ।
ਦੋਵਾਂ ਕਾਪੀਆਂ ਲੈ ਲਈਆਂ ਵਾ?
ਦੋਵੇਂ ਲੈ ਲਾਂਗੇ। ਚੱਲ ਚੱਲ, ਖੋਲ ਕੇ ਨਾ ਵੇਖ ਇੱਥੇ।
ਵੇਖ ਲੈਂਦੇ, ਉਹਨਾਂ ਦੂਜਿਆਂ ਦੀ ਨਾ ਲੈ ਜਾਈਂ।
ਉਹ ਨਹੀਂ ਭਰਾ, ਮੈਂ ਅਨਪੜ੍ਹ ਆ, ਉਹਦੀ ਆ। ਪਾ ਵੀ ਵਿੱਚ। ਪਾ ਲਾ ਹੋਣਾ ਵਿੱਚ ਕੋਈ ਆ ਗਿਆ।
ਮੇਰੀ ਗੱਲ ਸੁਣ।
ਹਾਂ।
ਕਿੱਥੇ ਤਿਆਰ ਹੋਏ ਜੇ? ਹਾਏ ਹਾਏ ਹਾਏ, ਵੇ ਤੇ ਮੰਮੀ ਦੀਆਂ ਕਾਪੀਆਂ ਵਾ।
ਕਿਹੜੀਆਂ ਕਾਪੀਆਂ?
ਹਾਏ ਹਾਏ, ਬੈਂਕ ਦੀਆਂ। ਨੀ ਆ ਦੀਦੀ ਕੀ ਕਰਨ ਡਿਆ ਵਾ?
ਕਾਪੀਆਂ ਭੁਲੇਖੇ ਨਾਲ ਤਾਂ ਨਹੀਂ ਫੜ ਲਈ?
ਹੈਂ?
ਵਿਖਾ ਲਾ।
ਭੁਲੇਖੇ ਨਾਲ।
ਅੱਛਾ, ਮੈਂ ਮੇਰੀ ਘਰੇ।
ਤੁਸੀਂ ਲੈ ਕੇ ਆਏ ਸੀ?
ਨਾ ਨਾ, ਮੰਮੀ ਨੇ ਕਿਤੇ ਪਾਈਆਂ ਹੋਣੀਆਂ ਨਾ, ਮੈਂ ਕੱਪੜੇ ਪਾਉਣ ਡਈ ਸੀ ਕਿੱਟ ਦੇ ਵਿੱਚ।
ਹਾਏ ਨੀ, ਪਾੜ ਹੀ ਦੇਣ ਲੱਗਾ ਸੀ ਮੁੰਡਾ। ਇਹ ਕੀ ਕਰਨੀ ਆ ਤੁਸੀਂ?
ਓਹੋ, ਇਹਦੇ ਚੋਂ ਨਿਕਲੀਆਂ ਵਾ, ਪਾਉਣ ਨਹੀਂ ਡੇ, ਕੱਢੀਆਂ ਵਾ ਵਿੱਚੋਂ।
ਤੇ ਲਿਆ ਅੰਦਰ ਰੱਖ ਆਵਾਂ।
ਨਹੀਂ, ਚੱਲੇ ਕਿੱਥੇ ਨਾਲੇ ਤੁਸੀਂ?
ਉਹਨਾਂ ਦੇ ਪਿਓ ਦਾ ਫੋਨ ਆਉਣ ਡਿਆ ਵਾ ਤੇ ਉਹ ਤਾਂ ਕਰਕੇ ਮੈਂ ਕਿਹਾ ਉਹਨਾਂ ਨੇ ਕਹਿਣਾ ਬਹਿ ਹੀ ਗਏ, ਜਾ ਕੇ ਇੱਕ ਵਾਰੀ ਵਾਈ ਸੂਈ ਲਾਈਏ, ਫੇਰ ਆ ਜਾਂਗੇ।
ਪਿੰਡ ਨੂੰ ਚੱਲੇ ਆ।
ਹਾਏ ਹਾਏ, ਤੁਸੀਂ ਤੇ ਯਾਰ ਮਾਰ ਕਰ ਚਲੇ ਜੇ। ਜਦੋਂ ਮਾਤਾ ਮੰਜੇ ਤੇ ਪੈ ਗਈ ਤੇ ਤੁਸੀਂ ਤਿਆਰੀਆਂ ਬੰਨ੍ਹ ਲੀਆਂ। ਜਦੋਂ ਜਾਣ ਦਾ ਨਾਂ ਸੀ ਉਦੋਂ ਤੁਸੀਂ ਤੁਰੇ ਨਹੀਂ।
ਆਹਨੇ ਆ ਵੀ ਤੂੰ ਕਿੰਦਾ ਇੰਨੇ ਜਣਿਆਂ ਦੀ ਰੋਟੀ ਲਾਏਂਗੀ।
ਤੇ ਤੇਰੇ ਤੇ ਅੱਗੇ ਬੜਾ ਬੋਝ ਪੈ ਗਿਆ ਵਾ ਤੇ ਦੋ ਅਸੀਂ ਬੈਠੇ ਆ।
ਮੈਂ ਰੋਟੀਆਂ ਕਾਹਦੀਆਂ ਲਾਉਣੀਆਂ ਵਾ? ਰੋਟੀਆਂ ਲਾਊ ਤੇਰੀ ਮਾਂ। ਹੁਣ ਇੱਕ ਜਣੀ ਤੇ ਉਹਦੇ ਲਾਗੇ ਪੱਕਾ ਚਾਹੀਦੀ ਆ। ਅੱਜ ਨਾ ਜਾਓ, ਫੜਾਓ ਇੱਧਰ ਕਿੱਟ।
ਮੇਰੀ ਗੱਲ ਸੁਣ, ਤੂੰ ਆਪਣੇ ਘਰ ਦਾ ਸੋਚ ਕੇ ਮੇਰਾ ਤਾਂ ਨਾ ਉਜਾੜ। ਤੈਨੂੰ ਪਤਾ ਤੇ ਹੈਗਾ ਵਾ ਉਹਨਾਂ ਦਾ, ਕਿੰਨੀ ਵਾਰੀ ਲੈਣ ਆਏ ਆ। ਮੈਂ ਕਹਿੰਦੀ ਸੀ ਇੱਕ ਵਾਰੀ ਹੋ ਨਹੀਂ, ਫੇਰ ਆ ਜਾਂਗੇ।
ਮੈਨੂੰ ਪਤਾ ਤੇਰਾ ਜੀ ਨਹੀਂ ਲੱਗਦਾ, ਅਸੀਂ ਆ ਜਾਣਾ ਵਾ।
6.5 ਮਹੀਨੇ ਹੋ ਗਏ ਪੱਕਾ ਤੁਹਾਨੂੰ ਆਇਆਂ ਨੂੰ, ਤੇ ਅੱਜ ਤੁਸੀਂ ਮਾਂ ਬਿਮਾਰ ਵੇਖ ਕੇ ਤੁਸੀਂ ਤੁਰ ਪਏ। ਔਖੀ ਵੇਲੇ ਤੇ ਨਾ ਬਣੇ ਮੇਰੇ। ਮਿਲ ਲਓ ਮਾਂ ਨੂੰ, ਜਾਓ ਫਿਰ, ਕੋਈ ਨਹੀਂ, ਸਾਂਭ ਲੂੰ ਮੈਂ ਤੇ ਔਖੀ ਸੌਖੀ ਸਾਂਭਣੀ ਆ ਗਰੀਬਣੀ ਵਿਚਾਰੀ।
ਮੇਰੀ ਗੱਲ ਸੁਣ।
ਸਾਂਭਣਾ ਸਾਰਾ ਕੁਛ।
ਹਾਂ, ਆਉਣਾ ਤੇ ਪੈਣਾ ਹੀ ਆ, ਬਿਮਾਰ ਹੋਈ ਆਵਾਂਗੇ।
ਤੇ ਮੇਰੀ ਗੱਲ ਸੁਣ, ਨਾਲੇ ਸੂਟ ਤੇ ਤੁਸੀਂ ਦੋ ਲਿਆਏ ਸੀ, ਇੱਕ ਇੱਕ ਗਲ ਪਾਇਆ ਸੀ ਤੇ ਇੱਕ ਇੱਕ ਲਿਆਏ ਸੀ, ਤੇ ਵਾਹਵਾ ਹੀ ਭਰ ਲਿਆ ਵਾ।
ਓਹ, ਇੱਕ ਅੱਧਾ ਇੱਥੇ ਵੀ ਮੰਮੀ ਨੇ ਬਣਾ ਹੀ ਦਿੱਤਾ ਸੀ, ਇੰਨੇ ਟਾਈਮ 'ਚ ਕੱਪੜੇ ਤੇ ਵੱਧ ਹੀ ਆ।
ਇੱਕ ਮਿੰਟ ਵਿਖਾਈਂ ਆ ਬੈਗ ਮਾੜਾ ਜਿਹਾ।
ਹੈਂ?
ਵੇਖ ਲੈ, ਬੈਗ ਸਾਹਮਣੇ ਆ।
ਵਿਖਾਈਂ ਭਲਾ।
ਤੇ ਵੇ ਸਾਹਮਣੇ ਆ, ਵੇਖਣਾ ਆ ਲੈ, ਵੇਖ ਲੈ।
ਨਹੀਂ ਵੀ ਮੈਂ ਕਿਹਾ, ਆ ਡੱਬਾ ਕਾਹਦਾ ਖੜਕਦਾ ਆਵੇ, ਆਵੇ।
ਕਾਹਦਾ ਡੱਬਾ? ਉਹ ਮੇਰਾ ਸੈਂਟ ਹੋਣਾ ਵਾ।
ਜਾ ਉਹਦਾ ਧਿਆਨ ਰੱਖ, ਉਹਨੂੰ ਕਹ ਦੇ ਅਸੀਂ।
ਅਗਲੀ ਨੇ ਕਹਿਣਾ ਵਾ ਵੀ ਮੈਨੂੰ ਮੰਜੇ ਤੇ ਪਈ ਨੂੰ ਮੇਰੀ ਧੀ ਛੱਡ ਗਈ ਆ। ਜਿੰਨਾ ਚਿਰ ਤੇਰੀ ਨਾਨੀ ਨੂੰ ਤੇ ਤੇਰੀ ਮਾਂ ਨੂੰ ਹੋਸ਼ ਨਹੀਂ ਨਾ ਆਉਂਦੀ, ਓਨਾ ਚਿਰ ਤੁਸੀਂ ਦਹਿਲੀਜ਼ਾਂ ਨਹੀਂ ਟੱਪ ਛੱਡਦੇ। ਫੜਾਓ ਕਿੱਟ ਇੱਧਰ। ਚਲੋ ਜਾਓ ਨਾਨੀ ਲਾਗੇ ਜਾ ਕੇ ਬਹੋ।
ਚੱਲ।
ਜਾਓ ਜਾਓ, ਲਾਗੇ ਬਹੋ ਉਹਦੇ, ਕੱਲੀ ਓ ਮੈਂ 100 ਕੰਮ ਕਰਨੇ ਆ।
ਸਿਆਪਾ ਹੀ ਪੈ ਗਿਆ ਈ ਓ।
ਤੈਨੂੰ ਵੀ ਕਿਹਾ ਸੀ ਮਨੇਰੇ ਮਨੇਰੇ ਨਿਕਲ ਜੀਏ, ਤੇਰੀ ਤਿਆਰੀ ਨਹੀਂ ਹੋਣ ਡਈ।
ਇਹਦੇ ਸੁੱਤਿਆਂ ਸੁੱਤਿਆਂ ਨਿਕਲ ਜੀ ਮੈਂ ਤੇ ਆਂਦਾ।
ਵੇਖਾਂ ਤੇ ਸਹੀ, ਲਿਆਏ ਤੇ ਦੋ ਸੂਟੜੀਆਂ ਸੀ। ਨੀ ਮੈਂ ਮਰ ਜਾਂ, ਹਾਏ ਨੀ ਆ ਸਾਡੇ ਬੈੱਡ ਦੀ ਚਾਦਰ। ਹਾਏ ਮੈਂ ਹਾਂ ਨੀ ਲੋਹੜਾ ਪੈ ਕੇ ਲੱਗੇ। ਲਾ ਕੇ ਮੈਂ ਚਾਰ ਪਾਇਆ ਐਡੀਆਂ ਰੀਝਾਂ ਨਾਲ। ਹੁਣ ਇਹਨੂੰ ਸ਼ਰਮ ਹੀ ਨਹੀਂ ਆਈ, ਮਾਂ ਮੰਜੇ ਤੇ ਪਈ, ਇਹਨੇ ਢੋਆ ਢਵਾਈ ਲਾਤੀ ਆ। ਹਾਏ ਨੀ ਚਾਰ ਹੈ, ਹੋਰ ਕੀ ਆ? ਲੈ ਅਨਗੂਣਾ ਗੱਤਾ ਮੁੰਡੇ ਦਾ ਲੈ ਚੱਲੀ ਕੱਢ ਕੇ। ਆਹਾ ਚੱਲ ਇਹ ਤੇ ਰਹਿਣ ਦੇ। ਹਾਂ ਹੋਰ ਵੀ ਕੁਛ ਲੱਗਦਾ। ਹਾਂ ਨੀ ਇਹਨਾਂ ਦਾ ਫਿਰ, ਨੀ ਮੈਂ ਮਰ ਜਾ, ਇੰਨਾ ਮਹਿੰਗਾ ਪਾਊਡਰ ਹੈ। ਜੇ ਐਡਾ ਸ਼ੌਂਕ ਚੜਿਆ ਤੇ ਖਸਮ ਨੂੰ ਕਹਿ ਲੈ ਦੇ। ਹੈ ਹੁਣ ਇੱਥੋਂ ਚੁੱਕ ਚੁੱਕ ਲਈ ਜਾਂਦੇ ਸਮਾਨ। ਹਾਏ ਮੈਂ ਮਰ ਜਾ, ਉਹ ਤੇ ਅਜੇ ਮਰੀ ਨਹੀਂ, ਅਜੇ ਤੇ ਚੰਗੀ ਭਲੀ ਆ। ਜੇ ਕਿਤੇ ਮਰ ਗਈ ਤੇ ਇਹਨਾਂ ਤੇ ਸਭ ਕੁਝ ਲੈ ਜਾਣਾ ਵਾ। ਹਾਏ ਜਿੱਦਣ ਕਿਤੇ ਮਾਂ ਇਦਾਂ ਹੋ ਗਈ ਤਾਂ ਠਾਂ, ਮੈਨੂੰ ਤੇ CID ਵਾਲੇ ਸੱਦਣੇ ਪੈਣੇ ਜਦੋਂ ਇਹਨਾਂ ਨੇ ਜਾਣਾ ਵਾ। ਕੀ ਪਤਾ ਨੇਗਾਂ ਚ ਲੁਕਾ ਕੇ ਚੀਜ਼ਾਂ ਲੈ ਜਾਣੀਆਂ। ਹੁਣ ਕੱਢ ਲੈਨੀ ਆ, ਭਲਾ ਪਤਾ ਲੱਗਦਾ ਇਹਨਾਂ ਨੂੰ। ਕਿੱਡੇ ਤੇਜ਼ ਆ ਨੀ ਇਹ ਦੋਵੇਂ ਜਾਣੇ। ਹੈ ਏਡੇ ਤੇਜ਼ ਹੈ, ਇਹਨਾਂ ਦਾ ਨੀ ਕਿਤੇ ਪਤਾ ਲੱਗ।
ਨਹੀਂ, ਤੂੰ ਸਵੇਰੇ ਕਿੱਟ ਕਿੱਥੇ ਤਿਆਰ ਕਰ ਲਈ?
ਮੈਂ ਕਿੱਟ ਕਿੱਥੇ ਤਿਆਰ ਕਰਨੀ ਆ?
ਹਾਂ।
ਆ ਜਿਹੜੇ ਸਿਆਪਾ ਜਿਹੜਾ ਤੈਨੂੰ ਉੱਥੇ ਅੰਦਰ ਤੇਰੇ ਲਾਗੇ ਜਾ ਕੇ ਬੈਠੇ ਆ।
ਕਿੱਥੇ ਚੱਲੀ?
ਵੇਖ ਬੈਗ ਚੱਲੇ ਪਿੰਡ ਨੂੰ, ਮਾਂ ਬਿਮਾਰ ਪੈ ਗਈ ਆ। ਇਹਨਾਂ ਨੂੰ ਹੁਣ ਦੁੱਖ ਮਾਸਾ ਨਹੀਂ, ਇਹਨਾਂ ਨੂੰ ਪਤਾ ਚੂਲ ਗਲੂਬੇ ਲੱਗਣੇ ਨਹੀਂ ਆ, ਮੰਮੀ ਮੰਜੇ ਤੇ ਪੈ ਗਈ ਆ ਤੇ ਅਸੀਂ ਤਿਆਰੀਆਂ ਕਰੀਏ। ਹੁਣ ਸਹੁਰੇ ਚੇਤੇ ਆ ਗਏ ਤੇਰੀ ਭੈਣ ਨੂੰ। ਤੇ ਵੇਖ ਐਡਾ ਮਹਿੰਗਾ ਚਾਰ ਪਾਇਆ, ਚਾਦਰ ਮੈਂ ਲਈ ਆ 650 ਦੀ ਚਾਦਰ, ਤੇ ਆਹ ਪਾਊਡਰ ਨਵਾਂ ਹੈ, ਸਾਰਾ ਕੁਝ ਵਿੱਚ ਸੁੱਟਿਆ, ਗੱਤਾ ਵੀ ਪਾਇਆ ਲੱਲੂ ਨੇ। ਤੇ ਹੱਲੇ ਤੇ ਮੈਂ ਬੈਂਕ ਦੀਆਂ ਕਾਪੀਆਂ ਫੜ ਲੀਆਂ, ਮੌਕੇ ਤੇ ਆ ਗਈ, ਲੁਕਾਉਣ ਡਏ ਸੀ। ਹੈ ਇਹਨਾਂ ਦੇ ਹੁਣੇ ਢੋਆ ਢਵਾਈ ਲਾ ਲਈ ਆ। ਤੇ ਜੇ ਮੈਂ ਕਵਾਂ ਤੇ ਮੈਂ ਬੁਰੀ, ਤੇ ਤੂੰ ਨਾ ਕੁਛ ਕਵੀਂ, ਤੂੰ ਤਾਂ ਮੂੰਹ ਤੋਂ ਕੁਛ ਬੋਲਣਾ ਨਹੀਂ, ਤੇਰੀ ਭੈਣ ਆ ਨਾ।
ਦਵਿੰਦਰ, ਕੀ ਕਵਾਂ ਉਹਨਾਂ ਨੂੰ, ਦੱਸ?
ਕਿਉਂ ਕੀ ਕਵਾਂ? ਢੋਆ ਢਵਾਈ ਲਾ ਲਈ ਉਹਨਾਂ ਨੇ, ਕਹਿਣਾ ਕੁਛ ਨਹੀਂ ਤੂੰ।
ਚੱਲ ਚਾਰ ਹੀ ਆ, ਲੈ ਜਾਣਗੇ, ਕੋਈ ਗੱਲ ਨਹੀਂ, ਹੋਰ ਕੀ ਹੋਇਆ?
ਚੱਲ ਸੋਨਾ ਵੀ ਮਾਤਾ ਦਾ ਕੱਢ ਕੇ ਦੇ ਦੇ ਉਹਨਾਂ ਨੂੰ, ਛਾਪ ਤੇ ਅੱਗੇ ਲਾ ਕੇ ਮੈਡਮ ਨੇ ਹੱਥੀਂ ਪਾ ਲਈ ਆ। ਆ ਹਾਏ ਨੀ ਲੋਹੜਾ ਪੈ ਕੇ ਲੱਗੇ। ਕੁੜੇ ਮੈਂ ਇਹਨਾਂ ਦੁੱਕੀਆਂ ਤਿੱਕੀਆਂ ਦੇ ਮਗਰ ਪਈ ਆ, ਦਿਮਾਗ 'ਚ ਤੇ ਗੱਲ ਆਈ ਨਹੀਂ। ਇਹ ਛਾਪ ਦਾ ਕਰਕੇ ਪਿੰਡ ਚੱਲੀ ਓ ਵੀ ਛਾਪ ਪਿੰਡ ਛੱਡ ਆਵਾਂ। ਤੇ ਹੁਣ ਕੀ ਕੱਢਣਾ ਇਹ ਚੋਂ? ਕੁਛ ਨਹੀਂ, ਲੀੜੇ ਹੀ ਆ। ਛਾਪ ਲੈ ਇਹਨਾਂ ਕੋ, ਛਾਪ ਕਹਿ ਲਿਆ ਫੜਾ, ਲੋੜ ਆ। ਮੰਮੀ ਤੇ ਪੈਸੇ ਲੱਗਣੇ ਆ ਤੇ ਮੈਂ ਪੈਸੇ ਫੜ ਕੇ ਲਿਆਵਾਂ ਛਾਪ ਤੇ ਗਹਿਣੇ। ਪਰਦੇ ਨਾਲ ਫੜ ਲਾ ਬੰਦਿਆ, ਫੜ ਲਾ, ਨਹੀਂ ਤੇ ਘਰ ਨੂੰ ਉਜਾੜਾ ਧਰ ਲਿਆ ਈ ਇਹਨਾਂ ਨੇ। ਆ ਤੇ ਮੈਂ ਰੱਖਾਂ ਸਮਾਨ।
ਨਹੀਂ, ਜਿਹੜੀ ਮੰਜੇ ਤੇ ਪਈ ਉਹਦੇ ਵੱਲ ਵੇਖਿਓ ਨਾ, ਉਹਨੂੰ ਸਮਾਨ ਦੀ ਪਈ ਆ, ਤੈਨੂੰ ਛਾਪ ਦੀ ਪਈ ਆ। ਹੈਂ?
ਨਾ ਮੈਂ ਤੇ ਵੇਖਣ ਨਹੀਂ ਡਈ, ਉਹਨੂੰ ਸਾਰ ਕੱਸਦੀ ਪਈ ਆ, ਮੈਨੂੰ ਨਹੀਂ ਪਈ।
ਨਹੀਂ, ਜਦੋਂ ਇੱਥੇ ਸਾਰਾ ਕੁਝ ਕੰਮ ਕਰਦੀ ਸੀ, ਹੁਣ ਬਿਮਾਰ ਹੋ ਗਈ, ਸਾਰਾ ਕੋਈ ਤੂੰ ਵੀ ਸਾਥ ਛੱਡਣ ਡਈ ਤੇ ਉਹ ਵੀ ਛੱਡਣ ਡਈ।
ਵੀ ਮੈਂ ਕਿੱਥੇ ਛੱਡਣ ਡਈ ਭਲੇ ਲੋਕਾ, ਮੈਂ ਤੇ ਉਹਦੇ ਮਗਰ ਮਗਰ ਤੁਰੀ ਫਿਰਦੀ ਆ। ਹੁਣ ਉੱਠੇ ਤੇ ਤਾਂ ਵਾ, ਜਦੋਂ ਕੋਈ ਬੋਲਦੀ ਨਹੀਂ, ਮੈਂ ਮੂੰਹ 'ਚ ਤੁੰਨੀ ਜਾਵਾਂ।
ਨਹੀਂ, ਦਵਾਈ ਦੇਣ ਡਏ ਨਾ,
ਜਿਹੜੀ ਮੈਂ ਗੱਲ ਆਖੀ ਆ, ਇਹਨਾਂ ਨੂੰ ਬਾਲ ਇੱਥੇ ਕਹਿ 15,000 ਦੇ ਟੈਸਟ ਹੋਣੇ ਆ ਤੇ ਦੋਵੇਂ ਜਾਣੇ ਲੈ ਜਾਈਏ ਤੇ ਕਾਰਵਾਈ ਕਰਾ ਲਈਏ। ਵੇਖਣਾ ਤੇਰੇ ਵਰਗੇ ਹੱਥ ਸੜ ਕੇ ਤੇ ਅਰਕਾਂ ਚੱਟਦੇ ਹੁੰਦੇ ਈ ਓ ਜਿੰਨਾ ਇੰਨੀ
ਤੈਨੂੰ ਵੀ ਇਹੀ ਕੰਮ ਰਹਿ ਗਿਆ ਤੇ ਉਹ ਕੁੜੀ ਨੂੰ ਵੀ ਇਹੀ ਕੰਮ ਰਹਿ ਗਿਆ। ਫੇਰ ਮੇਰੇ ਕੋਲ ਸੁਣਨੀ।
ਹੌਲੀ ਬੋਲ। ਆਹ ਤੇਰਾ ਤੇ ਹੁਣ ਦਿਮਾਗ ਖਰਾਬ ਹੋਇਆ ਤੇਰਾ।
ਤਾਂ ਤੇ ਬੜਾ ਇਹ ਕਰਦੀ ਆ ਤੇ ਦੱਸ ਐਡੀ ਹੌਲਾ ਇਹ ਦਿਲ ਦੀ ਆ ਵੀ ਤੇਰੇ ਵਰਗੀ ਨਹੀਂ ਫਿਰ ਹੈਗੀ ਇਹ।
ਤੇਰੇ ਹੀ ਪੁਆੜੇ ਆ ਸਾਰੇ, ਤੂੰ ਹੀ ਸਲਾਹ ਦਿੱਤੀ ਸੀ ਡਰਮ ਦੀ। ਜਿੰਨੀ ਵਾਰ ਵੀ ਤੂੰ ਕੋਈ ਸਲਾਹ ਦਿੱਤੀ ਨਾ, ਕਦੇ ਕਾਮਯਾਬ ਨਹੀਂ ਹੋਈ।
ਨਹੀਂ, ਡਰਮ ਦੀ ਗੱਲ ਤੇ ਅਸੀਂ ਆਪਣੇ 'ਚ ਕੀਤੀ, ਮੈਂ ਉਹਨਾਂ ਨੂੰ ਥੋੜੀ ਕਿਹਾ ਸੀ ਵੀ ਡਰਮ ਲੈ ਆਓ। ਉਹਨਾਂ ਪਤਾ ਨਹੀਂ ਕਿੱਧਰੋਂ ਪੈ ਤੇ ਸਲਾਹ ਬਣਾ ਲਈ ਵੀ ਡਰਮ ਲਿਆਉਣਾ ਵਾ, ਫਿਰ ਸੱਚੀ ਨਾ ਵੱਢ ਵੁੱਢ ਕੇ ਪਾਉਣੀਆਂ ਹੋਏ ਵਿੱਚ।
ਵੇ ਉਹ ਰੋਜ਼ ਟੈਂਕੀ ਖਾਲੀ ਹੋਈ ਰਹਿੰਦੀ, ਨਿੱਕੀ ਜਿਹੀ ਟੈਂਕੀ, ਉਹ ਤਾਂ ਕਹਿੰਦੇ ਹੋਣੇ ਆ ਬੜਕੇ ਦੀ ਇੰਨੀ ਆ ਤੇ ਪਈ ਵੇਖ ਕਿੱਦਾਂ ਹੁਣ, ਜਿੱਦਾਂ ਪਤਾ ਨਹੀਂ ਇਹਨੂੰ ਕੀ ਹੋ ਗਿਆ। ਉਦਾਂ ਲੜੀਆਂ ਵੱਡੀਆਂ ਛਾਲਾਂ ਮਾਰਦੀ ਵੀ ਮੈਂ ਸਾਰਾ ਪਿੰਡ ਗਾੜੀ ਲਾ ਲਾਂ, ਤੇ ਮੈਂ ਸਦਮੇ 'ਚ ਹੀ ਅੰਤਰੀ ਨੂੰ ਸਦਮਾ ਹੀ ਲੈ ਕੇ ਬਹਿ ਗਿਆ ਈ ਉਹ। ਨਾ ਹੁਣ ਇਹ ਮਹੀਨਾ ਨਾ ਉੱਠੇ ਤੇ ਅਸੀਂ ਮਹੀਨਾ ਬੈਠੇ ਰਵਾਂਗੇ। ਮਨੇਰ ਦਾ ਠਾਲਿਆ ਤੈਨੂੰ, ਸਵੇਰ ਦਾ ਠਾਲਿਆ ਤੈਨੂੰ, ਤਿਆਰ ਹੋ ਜਾ ਤਿਆਰ, ਉੱਥੇ ਝੁੰਨ ਮੁੰਨ ਕਰੀ ਜਾਂਦਾ, ਬਾਥਰੂਮ 'ਚ ਹੀ ਘੰਟਾ ਲਾਇਆ। ਸਵੇਰੇ ਸਵੇਰੇ ਨਿਕਲ ਜਾਣਾ ਸੀ ਤੇ ਸਾਰੀ ਜੱਬ ਮੁੱਕ ਜਾਣੀ। ਬੈਂਕ ਦੀਆਂ ਕਾਪੀਆਂ ਵੀ ਉੱਤੋਂ ਉਹਦੇ ਹੱਥ ਆ ਗਈਆਂ। ਨਖੱਤਿਆ, ਉਦਾਂ ਤੂੰ ਬੜਾ ਆਪਣੇ ਆਪ 'ਚ ਬਣਦਾ, ਲੈ ਕੇ ਭੱਜ ਜਾਂਦਾ।
ਭੱਜਣ ਦਿੰਦੀ ਅਗਲੀ, ਕਿੱਥੇ ਭੱਜ ਜਾਣਾ, ਇੱਥੇ ਆਉਣਾ ਪੈਣਾ, ਕਿੱਥੇ ਭੱਜ ਜਾਣਾ। ਤੂੰ ਹੀ ਕੱਢ ਕੱਢ ਵੇਖਣੀ, ਵੇਖ ਲੈ, ਮੈਂ ਵੇਖ ਕੇ ਲਿਆਇਆ ਅੰਦਰੋਂ, ਚੁੱਪ ਕਰਕੇ ਬੈਗ 'ਚ ਪਾਉਂਦੀ ਹਾਂ ਕਾਪੀਆਂ।
ਇਹ ਉੱਠੀ ਹੁੰਦੀ ਤੇ ਇਹਦੀ ਕੀ ਜ਼ਰੂਰਤ ਸੀ ਕਾਪੀਆਂ ਏਦਾਂ ਹੱਥੋਂ ਫੜ ਲੈਣੀਆਂ।
ਕੀ ਅੱਧ ਵਿਚਾਲੇ ਜੀ ਵੇਖ ਲਾ, ਰੱਬ ਨੇ ਪਾ ਦਿੱਤਾ ਈ ਇਹਨੂੰ। ਜਾਂ ਤੇ ਫਿਰ
ਆ ਕੋਮਾ ਚ ਜਾਣ ਨਾਲੋਂ ਤਾਂ ਬੰਦਾ ਜਾਂ ਤਾਂਹ ਤੇ ਜਾਂ ਠਾਂਹ ਹੋ ਜੇ। ਹਾਂ, ਹਾਏ ਜੇ ਬੰਦਾ ਕੋਈ ਖਾਂਦਾ ਨਾ ਉਹਦੇ ਤਾਂ ਕਿੰਨਾ ਕੁ ਦਿਨ ਬਚੂਗਾ?
ਪਤਾ ਨਹੀਂ।
ਜੇ ਬੰਦਾ ਕੋਮਾ ਚ ਚਲ ਜਾਂਦਾ, ਜਦੋਂ ਉੱਠਦਾ ਹੀ ਨਹੀਂ ਤੇ ਖਾਂਦਾ ਵੀ ਕਿੱਦਾਂ?
ਲੈਣ ਨਹੀਂ ਮਿਲਣਾ ਤਾਂ ਵੇਖ ਹਾਂ।
ਆਹ ਏਦਾਂ ਨੀ ਕਹੀਦਾ, ਏਦਾਂ ਨਾਨੀ ਆ। ਕੱਖ ਵੀ ਨਹੀਂ ਬੰਦਾ ਓਦਾਂ ਵੇਖ ਲਾ, ਉਹ ਬੰਦਾ ਕੱਖ ਵੀ ਨਹੀਂ ਆ। ਸਾਰਾ ਦਿਨ ਇਹਦੀ ਜ਼ੁਬਾਨ ਨਹੀਂ ਮੂੰਹ 'ਚ ਪੈਂਦੀ।
ਵੇਖ ਲਾ ਪਈ ਕਿੱਦਾਂ।
ਹੁਣ ਵੇਖ ਲਾ ਕਿੱਦਾਂ ਚੁੱਪ ਕਰਕੇ ਪਈ। ਮੰਮੀ, ਏ ਮੰਮੀ, ਉੱਠ, ਹੁਣ ਸਾਨੂੰ ਵੀ ਅੱਧ ਵਿਚਾਲੇ ਰੱਖਿਆ ਵਾ। ਮੰਮੀ, ਇਹਦੇ ਬਿਨਾਂ ਸਾਡਾ ਕੌਣ ਆਉਂਦਾ?
ਸਾਰੇ ਹੀ ਆ, ਇਹਦੇ ਬਿਨਾਂ ਕਿਹੜਾ ਗੱਡਾ ਖਲੋ ਜਾਣਾ ਵਾ। ਗੱਲ ਤੇ ਇਹ ਆ ਵੀ
ਮਾਂ ਥੋੜੀ ਮਿਲ ਜਾਣੀ ਮੈਨੂੰ, ਤੂੰ ਖਾ ਲਈ ਮੁੜ ਕੇ ਚੂਰ ਗਲੂਬੇ ਲਾ ਲਈ, ਇੱਥੇ ਤੈਨੂੰ ਕਹਿੰਦੇ ਰੋਟੀ ਵੀ ਨਹੀਂ ਪੁੱਛਣੀ। ਮੰਮੀ।
ਤੇ ਗੱਲ ਸੁਣ।
ਉੱਠ।
ਸਾਰਾ ਕੁਝ ਆਪਣਾ ਹੀ ਆ, ਕਰਾਂਗੇ ਇੱਥੋਂ ਵੇਚ ਕੇ ਸਾਰਾ ਕੁਝ ਤੇ ਉੱਥੇ ਭਾਵੇਂ ਕੰਮ ਵਾਲੀ ਰੱਖਾਂਗੇ ਇੱਕ ਤੇ ਬਣਾ ਕੇ ਦਿਆ ਕਰੂ ਭਾਂਤ ਭਾਂਤ ਦੀਆਂ ਚੀਜ਼ਾਂ, ਤੂੰ ਕੀ ਟੈਨਸ਼ਨ ਲੈਨੀ ਆ?
ਵੇ ਇਹਦੇ ਨਾਲ ਹੀ ਆ। ਉਹ ਤਾਂ ਜਦੋਂ ਮੰਮੀ ਉੱਠ ਗਈ ਨਾ, ਬਾਂਹ ਗਾਂਹ ਵੀ ਉਹਦਾ ਮੰਮੀ ਨੇ ਜੇ ਕਿੰਨਾ ਚਿਰ ਕੱਢਣਾ, ਉਹ ਚੀਜ਼ ਦੀ ਵੇਟ ਨਹੀਂ ਕਰਨੀ, ਇਹਨੂੰ ਕਹਿਣਾ ਕਰਦੇ ਅੱਧੋ ਅੱਧ ਸਾਰਾ ਕੁਛ।
ਆਹ।
ਮੰਮੀ, ਏ ਮੰਮੀ।
ਮੈਂ ਨਾ ਚਿੱਟੇ ਕਾਗਜ਼ ਤੇ ਅੰਗੂਠਾ ਲਵਾ ਲਈਏ, ਲਿਫਾਫਾ ਬਾਅਦ 'ਚ ਲਵਾਂਗੇ ਸਾਰਾ ਕੁਝ। ਇਦਾਂ ਵੀ ਹੋ ਜਾਂਦਾ ਈ ਓ। ਅੰਗੂਠੇ ਤੇ ਨੀਲੇ ਹੋਏ ਇਹਦੇ।
ਨੀਲੇ ਨਹੀਂ ਹੋਏ, ਭਾਂਡੇ ਮਾਂਜ ਮਾਂਜ ਉਦਾਂ ਹੀ ਘਸ ਗਿਆ ਸਾਰਾ ਕੁਝ, ਇਹਦਾ ਅੰਗੂਠਾ ਕਿੱਥੇ ਲੱਗਣਾ ਹੁਣ।
ਇਹਦੀ ਫੋਟੋ ਫਾਟੋ ਵੀ ਨਹੀਂ ਆਊਗੀ, ਪਰ ਇਹਨੇ ਬੋਲਣਾ ਨਹੀਂ ਨਾ।
ਤਾਂ ਨਾ ਅੱਧ ਮਿਲ ਜੇ ਤੇ ਕਿੰਨੇ ਪੈਸੇ ਆ?
ਪੈਸੇ ਤੇ ਬੜੇ ਆਉਣੇ ਆ।
ਕਾਹਤੋਂ ਖੁਸ਼ ਹੋਣ ਡੇ, ਕੀ ਗੱਲ ਆ?
ਨਹੀਂ ਨਹੀਂ, ਖੁਸ਼ ਕੀ ਹੋਣਾ ਵਾ।
ਉੱਠੀ।
ਹੈਂ?
ਉੱਠੀ ਹੀ ਹੁਣੇ।
ਉੱਠੀ ਸੀ?
ਹਾਂ, ਸਾਡੇ ਨਾਲ ਗੱਲਾਂ ਕੀਤੀਆਂ ਇਹਨੇ, ਫੇਰ ਪੈ ਗਈ ਉਹ।
ਹਾਂ।
ਮੰਮੀ।
ਕਹਿੰਦੀ ਗੱਲ ਸੁਣ।
ਹਾਂ।
ਕਹਿੰਦੀ ਤੁਸੀਂ ਪੁੱਤ ਘਰ ਜਾਓ, ਮੇਰੀ ਟੈਨਸ਼ਨ ਨਾ ਲਓ, ਮੈਂ ਆਪੇ ਉੱਠ ਖਲੋਣਾ ਵਾ।
ਆਹੋ।
ਤੇ ਕਹਿੰਦੀ ਸਾਰਾ ਕੁਝ ਪੁੱਤ ਤੇਰਾ ਹੀ ਆ।
ਅਰੇ ਘਰ ਬਾਰ ਸਮਾਨ ਭਾਂਡਾ ਸੰਨਾ ਜੋ ਬਿਸਤਰੇ ਦਵਿੰਦਰ ਦਾ, ਸਾਰਾ ਕੰਮ ਮੇਰੇ ਪੁੱਤ ਦਾ, ਤੇ ਬੰਜਰ ਜੀ ਜ਼ਮੀਨ ਚ ਕੁਛ ਨਹੀਂ ਨਾ ਹੁੰਦਾ, ਉਹ ਤੁਹਾਡੀ।
ਕਹਿੰਦਾ ਜ਼ਮੀਨ ਸਾਰਾ ਕੁਛ। ਉਹ ਤੇ ਜਿਹੜੀ ਉਹ ਜਿਹੜੀ ਨੀ ਆ ਹੁੰਦਾ, ਉਹ ਕਹਿੰਦੀ ਤੇਰੀ ਇਹਨਾਂ ਨੂੰ।
ਚੰਗਾ ਮੂੰਹ ਧੋ ਜਾ ਕੇ। ਉੱਠੀ ਸੀ ਤੇ ਮੈਨੂੰ ਕਿਉਂ ਨੀ ਆਵਾਜ਼ ਮਾਰੀ ਤੁਸੀਂ?
ਤੇ ਤੂੰ ਆਈ ਨਹੀਂ, ਅਸੀਂ ਦਰਵਾਜ਼ਾ ਮਾਰ ਗਿਆ ਵਾ।
ਇੰਨਾ ਟਾਈਮ ਲਾਇਆ ਹੀ ਨਹੀਂ ਨਾ ਇਹਨੇ।
ਕੋਈ ਗੱਲ ਨਹੀਂ, ਅਜੇ ਜ਼ਮੀਨ ਜਮੂਨ ਕੋਈ ਨਹੀਂ ਕਿਸੇ ਦੇ ਨਾਂ ਹੋਣੀ ਜਿੰਨਾ ਚਿਰ ਮਾਤਾ ਉੱਠਦੀ ਨਹੀਂ ਆ।
ਕਿਉਂ ਨਹੀਂ ਹੋਣੀ? ਅਗਲੀ ਆਂਦੀ ਆ ਵੀ ਤੁਸੀਂ ਪੁੱਤ ਮੇਰੇ ਹੁੰਦਿਆਂ ਹੁੰਦਿਆਂ ਨਾ ਤੇ ਆਪਣੇ ਗੂਠਾ ਮੇਰੇ ਕੋਲ ਲਵਾਓ ਤੇ ਆਪਣੇ ਹਿੱਸੇ ਕਰੋ ਸਾਰਾ ਕੁਝ।
ਇੰਨੀ ਗੱਲ ਕਹੀ ਆ ਵੀ ਕਾਰਵਾਈ ਕਰਕੇ
ਹਾਂ,
ਮੇਰੀ ਗੱਲ ਸੁਣੋ, ਵੇਖ ਲਾ ਬੰਦਾ
ਨਾ, ਕਾਰਵਾਈ ਕਰਕੇ ਤੇ ਆਂਦੀ ਵੀ ਆਪਣਾ ਸਾਂਭ ਲਓ।
ਨਾ ਨੀ ਮਰੋ
ਅਸੀਂ ਜੇ ਤੇਰੇ ਨਾਲ ਕਰਤੀ, ਤੂੰ ਤੇ ਬਾਅਦ ਸਾਂਭੇਗੀ ਨਾ, ਸਾਡੇ ਕੋਲ ਰਹੂਗੀ ਤੇ
ਵੇ ਵੇ
ਆ
ਫੇਰ ਹੀ ਆ।
ਚੁੱਪ ਕਰੋ ਵੇ। ਸਾਰੀ ਉਮਰ ਬੰਦਾ ਟੁੱਟ ਟੁੱਟ ਘਰ ਲਈ ਮਰ ਜਾਂਦਾ, ਅੱਜ ਉਹ ਮੰਜੇ ਤੇ ਪਈ ਨਾ ਕਿਤੇ ਪਾਣੀ ਦਾ ਘੁੱਟ ਪੀਣ ਡਈ ਆ।
ਤੇ ਤੁਹਾਨੂੰ ਦੇ ਚੱਲੀ, ਉਹਨੇ ਕਹਿੰਦਾ ਨਾਲ ਲੈ ਜਾਣਾ ਕੋ ਕਹਿ ਗਈ, ਉਹ
ਹਾਂ,
ਨੀ ਜਾ ਨੀ, ਕਾਹਦੀ ਧੀ ਆ ਹੈ
ਕਹਿ ਗਈ ਆ।
ਉਹ ਆਂਦੀ ਮੈਂ ਘੜੀਆਂ ਪਲਾਂ ਦੀ ਆ।
ਵੀ ਇਹਨਾਂ ਨੀ ਆਂਦੀ ਵੀ ਉੱਠ ਕੇ। ਮੇਰੀ ਸੁਣ ਲਓ ਗੱਲ, ਮੈਂ ਤੇ ਤੇਰਾ ਮਾਮਾ ਅਸੀਂ ਚੱਲੇ ਇਹਨੂੰ ਲੈ ਕੇ।
ਕਿੱਥੇ?
ਕਿੱਥੇ?
ਹਾਏ ਕਿਦਾਂ ਦੀ ਕਿੱਥੇ ਹਸਪਤਾਲ ਕੇ ਅਸੀਂ।
ਨਾ ਨਾ ਨਾ, ਅਸੀਂ ਤੇ ਰੋਲਣੀ ਨਹੀਂ ਆਪਣੀ ਮਾਂ, ਹੱਡ ਨਹੀਂ ਰੋਲਣੇ
ਕਿਤੇ ਨਹੀਂ ਖੜਨਾ, ਉਹਨੇ ਕਹਿ ਤਾ ਵਾ।
ਹਾਏ ਨੀ ਮੈਂ
ਆਪਣੀ ਮਾਂ ਦੇ।
ਹਾਂ,
ਮਰ ਜਾ ਇਹਨਾਂ ਅੰਦਰ ਪਾ ਕੇ।
ਹਾਂ, ਜੇ ਡਾਕਟਰ ਨੇ ਕਿਹਾ ਨਾ ਵੀ ਹੋਸ਼ ਆ ਜਾਣੀ, ਹੁਣ ਉੱਠੀ ਸੀ, ਹੁਣ
ਮੈਂ
ਹਾਂ, ਸਾਡੇ ਨਾਲ ਗੱਲ ਕੀਤੀ, ਅਗਲੀ ਦਿਲ ਦੀਆਂ ਕਰ ਗਈ ਆ।
ਘੜੀ ਨੂੰ ਉੱਠ ਹੀ ਜਾਣਾ।
ਸਰੀਕੇ ਨੇ ਮੈਨੂੰ ਨਹੀਂ ਛੱਡਣਾ, ਚੋਨਣੇ ਦੇ ਦੇ ਨੀ ਸੱਸ ਅੰਦਰ ਪਾ ਕੇ ਮਾਰਤੀ ਨੀ ਮੈਂ।
ਭੈਣਾ ਇੱਥੇ ਬੈਠੀ ਮੈਂ, ਸ਼ਰੀਕੇ ਨੂੰ ਪਤਾ ਧੀ ਇੱਥੇ ਬੈਠੀ ਆ, ਮੇਰੇ ਅੱਖਾਂ ਸਾਹਮਣੇ ਸਭ ਕੁਝ ਹੋਣ ਡਿਆ।
ਹਾਂ, ਬਹੁਤ ਸਾਂਭਣ ਦੀ ਤੂੰ ਬਹੁਤ, ਜੋ ਤੇਰਾ ਬਣਦਾ ਵਾ ਤੈਨੂੰ ਅਸੀਂ ਆਪੇ ਕੋਲੋਂ ਦਵਾਂਗੇ, ਜੋ ਤੇਰਾ ਸੇਵਾ ਪਾਣੀ।
ਜਿਆਦੇ ਗੱਲ ਧੀਆਂ ਦੀ ਹੁੰਦੀ ਨਾ, ਜਿਆਦੇ ਗੱਲ ਧੀਆਂ ਦੀ ਹੁੰਦੀ।
ਅੱਛਾ ਬੱਲੇ ਵੇ, ਤੁਸੀਂ ਕੌਣ ਹੁੰਦੇ?
ਮੈਂ ਬੈਠੀ, ਮੈਨੂੰ ਪਤਾ ਬੜਾ ਸਾਂਭਿਆ ਤੁਸੀਂ, ਮੈਨੂੰ ਪਤਾ ਮੇਰੀ ਭਰਜਾਈ ਏਦਾਂ ਨਹੀਂ ਜਾਣ ਦਿੰਦੀ ਇਹਨੂੰ, ਇਲਾਜ ਕਰਾਇਆ ਵਾ।
ਹਾਏ ਨਾ ਠੰਡੀ ਜੀ ਹੋਈ ਵੇਖ ਕਿੰਨੀ।
ਹੈਂ?
ਏਸੀ ਦੇ 16 ਤੇ ਕੀਤਾ, ਠੰਡੀ ਹੋਣੀ ਆ, ਮੈਂ ਆਪ ਠਰਿਆ ਪਿਆ ਵਾਂ।
ਹਾਏ ਹਾਏ ਸਾਹ ਰੁਕ ਗਿਆ ਜੀ।
ਹਾਂ, ਹਾਏ ਮੇਰੀ ਮਾਂ।
ਨੀ ਕਰ ਦੋ ਰਿਸ਼ਤੇਦਾਰਾਂ ਨੂੰ
ਹਾਂ ਨੀ ਨਖੱਤੇ ਕੋ ਅਜੇ ਮੈਂ ਹੈਗੀ ਆ।
ਹਾਏ ਭੂਤ
ਹਾਂ ਹਾਏ ਹੋਸ਼ ਆ ਗਈ ਮੰਮੀ, ਮੰਮੀ ਪਾਣੀ ਲਿਆ ਵੇ।
ਹਾਂ ਮੰਮੀ, ਹਾਏ ਗੋਰੇ ਪਾਣੀ ਲਿਆ, ਪਾਣੀ ਲਿਆ।
ਨਾਨੀ ਨੂੰ ਹੋਸ਼ ਆ ਗਈ, ਨਖੱਤਿਆ ਪਾਣੀ ਲਿਆ।
ਹਾਏ ਹਾਏ ਮੰਮੀ, ਮੈਂ ਤਾਂ ਮਰਨ ਡਈ ਤੇਰੇ ਨਾਲ, ਮੈਂ ਤਾਂ ਮਰਨ ਡਈ ਉਦਣ ਦੀ।
ਸ਼ੁਕਰ ਪਰਮਾਤਮਾ ਦਾ। ਬੜਾ ਮਰਨ ਡਈ ਆ। ਹਾਂ ਕੀ ਕਰਨ ਡਈ ਤੂੰ ਉਦੋਂ ਦੀ?
ਹਾਏ ਹਾਏ,
ਮਾਤਾ ਮੇਰੀ ਗੱਲ ਸੁਣ, ਇਹ ਚਾਹ ਬਣਾਈਏ ਪੀਏ, ਬਾਹਰ ਤੇਰੀਆਂ ਸਹੇਲੀਆਂ ਆਈਆਂ ਵਾ।
ਜਾ ਪਾਣੀ ਲਿਆ, ਚਾਹ ਦੀ ਪਈ ਤੈਨੂੰ।
ਸਹੀ ਸਿੱਧੀ ਕਰ ਲੱਤਾਂ ਸਿੱਧੀਆਂ ਕਰ।
ਕਿੱਦਾਂ ਉਹਨੂੰ ਸੁੱਟਿਆ, ਏਸੀ ਘੱਟ ਕਰ।
ਹਾਏ ਲੱਤਾਂ ਸਿੱਧੀਆਂ ਕਰ, ਲੈ ਵੇ ਘੱਟ ਕਰਦਾ ਕਰ।
ਹਾਂ ਮੇਰੀ ਮਾਂ, ਮੈਂ ਤਾਂ ਕਿਤੇ ਮਰਨ ਡਈ ਤੇਰੇ ਨਾਲ।
ਚੱਲ ਠੀਕ, ਫੜਾ ਫੜਾ ਫੜਾ, ਛੱਡਣਾ ਮਾ।
ਹੈਂ ਲੈ ਪੀਣਾ ਹੀ, ਸਾਰੇ ਲੀੜੇ ਗਿੱਲੇ ਕਰਤੇ ਇਹਨੇ, ਮਾਰਨੀ ਇਹਨੇ।
ਹਾਏ ਹਾਏ ਨਖੱਤਿਆ ਪਾਣੀ ਪੀਣਾ ਹੀ। ਹਾਏ ਹਾਏ ਹਮਤਰੇ ਨੇ ਛਿੱਟੇ ਮਾਰਨ ਡਿਆ। ਮੰਮੀ ਹੋਸ਼ ਕਰ ਹੁਣ, ਇਹ ਤੇ ਚੱਲ ਚੱਲੇ ਸੀ।
ਹਾਂ
ਹੈਂ ਚੱਲ ਚੱਲੇ ਕਹਿੰਦਾ
ਕਿੱਥੇ ਚੱਲ ਚੱਲੇ? ਅਸੀਂ ਤਾਂ ਓਦਾਂ ਹੀ ਕਰਨ ਡਏ, ਚੱਲ ਚੱਲੇ ਸੀ ਇੱਥੇ।
ਨਹੀਂ ਚੱਲੀ ਆ।
ਨਹੀਂ ਨਹੀਂ
ਹਾਏ ਨਹੀਂ ਨਹੀਂ
ਜਾਵੀਂ ਨਾ ਅਜੇ।
ਮੰਮੀ, ਤੈਨੂੰ ਛੱਡ ਕੇ ਮੈਂ ਕਿੱਥੇ ਜਾਣਾ ਇਹਨਾਂ ਜਲਾਦਾਂ ਦੇ ਹੱਥਾਂ 'ਚ?
ਛੱਡ ਕੇ ਚੱਲ ਚੱਲੀ।
ਮੈਂ ਤਾਂ ਕਿਤੇ ਇੱਕ ਮਿੰਟ ਨੀ ਮੰਜੇ ਤੋਂ ਉੱਠੀ। ਫੜਾ ਵੇ ਪਾਣੀ ਤੇ ਫੜਾ, ਮੈਂ ਛੱਡਦੀ ਤੈਨੂੰ?
ਕਿੱਡੀ ਫਫੇ ਕੁੱਟਣੀ ਆ ਨੀ ਭਾਵੇਂ ਕਿਤੇ ਰੱਬ ਨੂੰ ਨਾ ਤੁਸੀਂ ਤਾਂ
ਫੜ ਪਾਣੀ ਪੀ, ਮੈਨੂੰ ਤਾਂ ਰੋਟੀ ਨੀ ਲੰਘੀ ਕੱਲ ਦੀ ਕਿਤੇ।
ਮੈਂ ਵੀ ਭੁੱਖਾ ਹੀ ਆ ਨਾਨੀ।
ਹਾਏ ਮੰਮੀ।
ਮੇਰੇ ਪੁੱਤ ਨੇ ਰੋਟੀ ਨਹੀਂ ਖਾਧੀ।
ਮੋਲ ਮੋਲ ਅੰਤਰਿਓ, ਮੈਂ ਜਾਨੀ, ਤੁਸੀਂ ਰੋ ਲਓ।
ਮੈਨੂੰ ਐ ਲੱਗਾ।
ਰੋਟੀ ਕਿਉਂ ਨਹੀਂ ਖਾਧੀ ਤੁਸੀਂ?
ਰੋਟੀ ਲੰਘਦੀ ਆ, ਤੂੰ ਕਿੱਦਾਂ ਪਈ ਕੱਲ ਦੀ? ਹੋਇਆ ਕੀ ਸੀ? ਕੀ ਇੰਨਾ ਸਦਮਾ ਲਾ ਲਿਆ ਤੂੰ? ਹੈਂ? ਕੀ ਇੰਨਾ ਸਦਮਾ ਲਾ ਲਿਆ?
ਇਹਨਾਂ ਨੂੰ ਸਮਝਾਇਆ ਹੁਣ ਕੁਛ?
ਇਹਨਾਂ ਨੂੰ ਸਮਝਾਇਆ, ਬਥੇਰੀ ਕੁੱਤੇ ਖਾਨੀ ਕੀਤੀ ਆ ਮੈਂ, ਤੇ ਤੂੰ ਤੇ ਜ਼ਿਆਦਾ ਹੀ ਦਿਲ ਤੇ ਲਾ ਲਈ। ਤੇਰੇ ਤੋਂ ਬਿਨਾਂ ਮੇਰਾ ਕੌਣ ਏ?
ਡਰਮ ਛੱਡ ਆਏ ਆ?
ਹੈਂ?
ਡਰਮ ਛੱਡ ਆਏ?
ਆਹੋ, ਖਸਮਾਂ ਨੂੰ ਖਾਏ ਡਰਮ, ਤੂੰ ਨਾ ਦਿਲ ਤੇ ਲਾ। ਅਸੀਂ ਬੈਠੇ ਨਾਲੇ, ਜਿੰਨਾ ਚਿਰ ਅਸੀਂ ਬੈਠੇ ਤੈਨੂੰ ਕੀ ਹੋਣਾ ਵਾ?
ਜੇ ਤੂੰ ਜਾਣਾ, ਡਰਮ ਪਹਿਲਾਂ ਘਲਾ ਦੀਂ ਬਾਹਰ।
ਨਹੀਂ, ਅਸੀਂ ਕਿੱਥੇ ਜਾਣਾ ਵਾ?
ਅਸੀਂ ਨਹੀਂ ਜਾਣਾ ਕਿਤੇ ਵੀ, ਏਦਾਂ ਛੱਡ ਕੇ ਚੱਲ ਜੂੰਗੀ ਮੈਂ? ਹੈਂ? ਮੈਨੂੰ ਉੱਥੇ ਕਿਤੇ ਘੜੀ
ਵੇਖਿਆ, ਉਹ ਹੁਣ ਤੂੰ ਮੰਨਦੀ ਆ ਨਾ, ਇਹ ਉਹ ਸਕੀਮਾਂ ਤੇ ਸੀ। ਹਾਂ, ਤੈਨੂੰ ਕਹਿਣ ਡਏ ਆ ਵੀ ਸਾਰਾ ਕੁਝ ਸਾਡੇ ਨਾਂ ਕਰਾ, ਤੈਨੂੰ ਸਾਂਭਣਗੇ।
ਮੰਮੀ।
ਮੈਂ ਅੱਗੇ ਤੁਹਾਨੂੰ ਦੱਸ ਤੇ ਦਿੱਤਾ ਵੀ ਜੋ ਘਰ ਦੀ ਜਾਇਦਾਦ ਉਹਨਾਂ ਦੀ ਤੇ ਜਿਹੜੀ ਪੈਲੀ ਤੁਹਾਡੀ ਆ।
ਗੱਲ ਸੁਣ। ਗੱਲ ਸੁਣ।
ਘਰ ਕਿਉਂ ਉਹਨਾਂ ਦਾ?
ਬੈਂਕ ਦੀਆਂ ਕਾਪੀਆਂ ਵੀ ਕੱਢ ਲਈਆਂ, ਤੇਰਾ ਟਰੰਕ ਫੋਲ ਕੇ ਪੈਸਾ ਧੇਲਾ ਵੀ ਸਾਰਾ ਕੱਢ ਲਿਆ।
ਤੇਰੀ ਛਾਪ ਵੀ ਲਾਹ ਲਈ ਤੇਰੀ।
ਛਾਪ ਤੇ ਮੈਂ ਆਵੇ ਪਾਈ ਹੱਥੀਂ।
ਤੇਰੇ ਕੋਲ ਆ ਕਿਹੜੀ ਆ?
ਹੈਗੀ ਆ। ਚੱਲ ਪਾ ਛੱਡ।
ਮੈਂ ਲਾਹ ਨਾ ਲਵੇ ਤੇਰੀ, ਮੈਂ ਤਾਂ ਪਾਈ ਆ।
ਆਹੋ।
ਮੇਰੀਆਂ ਵਾਲੀਆਂ ਵੀ।
ਉਹ ਲਾਹ ਲਈਆਂ ਇਹਨੇ। ਤੂੰ ਮੰਨਦੀ, ਮੈਂ ਕਹਿਣਾ ਹੈਗੀਆਂ ਵਾ, ਤੂੰ ਆਂਹਦੀ ਨਹੀਂ ਹੈਗੀਆਂ।
ਵਾਲੀਆਂ ਕਿਹੜੇ ਵੇਲੇ ਲਾਹ ਲਵਾਂ? ਹਾਏ ਲੱਲਾ, ਮੈਨੂੰ ਤਾਂ ਸੁੱਧ ਬੁੱਧ ਹੀ ਨਹੀਂ ਕੋਈ, ਮੇਰਾ ਤੇ ਧਿਆਨ ਹੀ ਨਹੀਂ ਰਿਹਾ।
ਇਹਨਾਂ ਚੀਜ਼ਾਂ ਵੱਲ ਥੋੜੀ ਧਿਆਨ
ਮਾਂ ਪਿਓ ਏਦਾਂ ਹੋਵੇ ਤੇ ਸ਼ਦਾਈ ਹੋ ਜਾਂਦਾ, ਸਾਨੂੰ ਇਹ ਚੀਜ਼ ਗੱਲਾਂ ਸੁੱਝਣ ਡਈਆਂ ਵਾ।
ਗਿੱਲੀ ਕਿਉਂ ਹੋਈ ਇੰਨੀ?
ਤੂੰ ਪਾਣੀ ਰੋੜ੍ਹਿਆ ਉੱਤੇ। ਪੈ ਲੈਣ ਦੇ ਲੰਮੀ, ਪੈ ਲੈਣ ਦੇ ਲੰਮੀ, ਪੈ ਲੈਣ ਦੇ, ਪੈ ਲੈਣ ਦੇ, ਪੈ ਲੈਣ ਦੇ। ਪੈ, ਚਾਹ ਘੁੱਟ ਬਣਾ ਦੇਵਾਂ ਮੈਂ ਤੇ ਜੀ ਨੂੰ ਕੁਛ ਹੋਣ ਡਿਆ ਸੀ, ਇਹਦਾ ਸ਼ੁਕਰ ਆ ਤੂੰ ਬੋਲੀ ਤੇ ਤੇਰੀ ਆਵਾਜ਼ ਸੁਣੀ ਆ।
ਚਾਹ ਬਣਾ ਕੇ ਨਾ ਮੈਨੂੰ ਰਸ ਦੋ।
ਨਾ ਲੰਮੀ ਪਾ, ਉਹਦੀ ਲੰਮੀ ਪਈ ਏ ਕੱਲ ਦੀ।
ਇੱਕ ਅੱਧਾ ਰਸ ਦੋ, ਮੈਨੂੰ ਭੁੱਖ ਲੱਗ
ਪੈ ਲੈਣ ਦੇ ਵੇ, ਪੈ ਲੈਣ ਦੇ, ਸ਼ੁਕਰ ਕਰ ਕਿਤੇ ਆਵਾਜ਼ ਕੰਨਾਂ 'ਚ ਪਈ ਆ। ਤੂੰ ਸਾਰਾ ਦਿਨ ਬੋਲਦੀ ਚੰਗੀ ਲੱਗਦੀ, ਚੁੱਪ ਪਈ ਆ ਨਾ ਕੱਲ ਦੀ, ਤੇ ਮੇਰੇ ਤੇ ਜੀ ਨੂੰ ਕੁਛ ਹੋਣ ਡਿਆ ਈ ਓ।
ਉਹ ਹਾਲ ਨਹੀਂ ਇਹਨਾਂ ਦਾ, ਸਿਆਪਾ ਇਹਨਾਂ ਦਾ ਕਿਤੇ ਇਹਨਾਂ ਦਾ, ਹੈਂ? ਕਿੱਡੀ ਚਾਲਬਾਜ਼ ਜਨਾਨੀ ਆ। ਅਹੇ ਮੈਂ ਤੇ ਮਾਂ ਦੇ ਸਿਰਹਾਣੇ ਨਹੀਂ ਉੱਠੀ, ਮਾਂ ਨੂੰ ਕਿੱਦਾਂ ਹੱਲਾਸ਼ੇਰੀਆਂ ਦੇਣ ਡਈ। ਮਾਂ ਨੇ ਕਹਿਣਾ ਨਹੁੰ ਖਰੇ ਮੇਰੇ ਲਾਗੇ ਬੈਠੀ ਨਹੀਂ ਆ, ਮੇਰੀ ਕਿਤੇ ਵਾਈ ਸੋਈ ਨਹੀਂ ਲਈ। ਅਸੀਂ ਤੇ ਉਦੋਂ ਦੇ ਨਹਾਤੇ ਨਹੀਂ ਆ, ਅਸੀਂ ਤੇ ਕੁਛ ਖਾਧਾ ਨਹੀਂ। ਔਂਤਰਿਓ ਪਨੀਰ ਬਣਾ ਬਣਾ ਖਾਣ ਡੇ ਤੁਸੀਂ ਉਦੋਂ ਦੇ। ਤੁਸੀਂ ਤੇ ਕਿਤੇ ਮਾਂ ਬੈੱਡ ਤੇ ਸੁੱਟ ਕੇ ਆਪ ਏਸੀਆਂ ਤੇ ਗਾੜੀ ਹੋ ਹੋ ਸੌਂਦੇ ਜੇ। ਜੇ ਮੈਂ ਸੱਚੀਆਂ ਦੱਸਾਂ ਤੇ ਲੱਗ ਜੇ ਅੱਗ। ਮੇਰਾ ਵੀ ਔਂਤਰਾ ਦਿਮਾਗ ਜਿਹੜਾ ਫੱਕ ਨਾਲ ਭਰਿਆ ਵਾ। ਉਦੋਂ ਕਿਤੇ ਬਣਾ ਲੈਂਦੀ ਇਹਨਾਂ ਦੀ ਵੀਡੀਓ ਤੇ ਆਹ ਲੱਛਣ ਕਰਦੇ। ਟਰੰਕਾਂ ਤੱਕ ਤੇ ਤੁਸੀਂ ਫੋਲ ਲਏ, ਕਾਪੀਆਂ ਤੱਕ ਤੇ ਤੁਸੀਂ ਲੈ ਚੱਲੇ ਸੀ, ਹੈਂ? ਤੇ ਮਗਰ ਕੀ ਰਹਿਣ ਤਾ? ਛਾਪ, ਜਿੱਥੋਂ ਤੱਕ ਵੀ ਛਾਪ ਵੀ ਉਹਦੇ ਹੱਥੋਂ ਲਾਹ ਲਈ, ਹੈਂ? ਇੱਥੋਂ ਤੱਕ ਇਹਨਾਂ ਕੀਤਾ।
ਤਿਆਰ ਕਿਉਂ ਇੰਨੀ ਹੋਈ, ਕਿੱਥੇ ਚੱਲੀ ਆ?
ਨਹੀਂ।
ਜਾਣਾ ਕਿੱਥੇ ਆ? ਕੱਲ ਪਰਸੋਂ ਦਾ ਤੇਰੇ ਵੱਲ ਵੇਖ ਕੇ ਨਹਾਤਾ ਨਹੀਂ ਨਾ, ਨਹਾ ਕੇ ਹਟੀ ਸੀ। ਕਿਤੇ ਨਹੀਂ ਜਾਂਦੀ ਤੈਨੂੰ ਛੱਡ ਕੇ ਮੈਂ।
ਹਾਂ, ਮੇਰਾ ਪੁੱਤ ਲੱਤਾਂ ਘੁੱਟਣ।
ਟੌਲੀ ਵਰਗੀਆਂ ਹੋਈਆਂ ਇਹਦੀਆਂ।
ਸੁੱਕ ਗਈਆਂ, ਤਿੰਨ ਚਾਰ ਦਿਨ ਹੋ ਗਏ ਖਾਧਾ ਨਹੀਂ। ਜਾ ਆਪਣੀ ਮਾਮੀ ਨੂੰ ਕਹਿ, ਦੁੱਧ ਦੇ ਦੋ ਗਲਾਸ ਗਰਮ ਕਰ ਤੇ ਨਾਲ ਕੁਛ ਖਾਣ ਨੂੰ ਲਿਆਵੇ।
ਦੋ ਕਿ ਤਿੰਨ ਕੇ?
ਰਸ ਦੇ ਦੋ, ਦੋ।
ਤਿੰਨ।
ਮੇਰੇ ਕੋਲ ਲੈ ਲਈ ਅੱਧਾ, ਉਹਨੇ ਤੇ ਮਰ ਜਾਣਾ ਈ ਮੁੱਲ ਦਾ ਦੁੱਧ, ਦੋ ਹੀ ਬੜੇ ਆ।
ਵੱਡੇ ਦੋ ਕਹਿ ਨਾ ਫਿਰ ਮੈਂ।
ਜਾ ਕਹਿ ਦੇ ਵੱਡੇ ਤੋਂ, ਕਹਿ ਇਹਨੂੰ ਹੋਸ਼ ਆਵੇ ਤੇ ਢਿੱਡ 'ਚ ਕੁਛ ਪਾਈਏ ਹੁਣ, ਉੱਠੀ ਤੇ। ਲੈਚੀ ਪਾ ਲਈਂ ਕਹੀਂ ਮਾੜੀ ਜਿਹੀ।
ਆਹੀ ਵੀ ਪਈ ਆ ਤੇ ਜੱਬ ਗਲੋਂ ਲੱਥ ਜੂਗੀ, ਉਹ ਵੀ ਟਪਕ ਕੇ ਉੱਠ ਕੇ ਖਲੋ ਗਈ ਆ। ਆਹ ਇਹਨਾਂ ਹੁਣ ਫੇਰ ਮੇਰਾ ਰਲ ਕੇ ਪਿੰਡ ਨੂੰ ਤਿਆਰ ਹੋਈ ਸੀ, ਹੁਣ ਨਹੀਂ ਜਾਂਦੀ। ਹਾਂ ਹਾਂ।
ਦੁੱਧ ਬਣਾ ਦੇ ਵੱਡੇ ਦੋ ਗਲਾਸ।
ਦੋ ਗਲਾਸ?
ਨਾਨੀ ਆਖਤੇ ਐਵੇਂ ਦਿਨ ਹੋਏ ਖਾਦਾ ਨਹੀਂ ਕੋ, ਅੰਦਰ ਜਾਓ ਤੇ ਤਾਂ ਹੀ ਆ।
ਭਰਾਵਾ, ਮੇਰੀ ਸੁਣ ਲੈ ਗੱਲ, ਚਾਹ 'ਚ ਰਸ ਪਾ ਦਿੰਨੀ ਆ, ਕਿਤੇ ਨਹੀਂ ਨਾਨੀ ਕੋ ਕਮਜ਼ੋਰੀ ਚੜ ਗਈ ਤੇਰੀ ਨੂੰ। ਕਿੱਲੋ ਤੇ ਦੁੱਧ ਲੈਂਦੇ ਆ, ਸਾਰਾ ਦਿਨ ਮਾਂ ਪੁੱਤ ਦੀ ਚਾਹ ਪੀਣੋਂ ਨਹੀਂ ਹਟਦੇ।
ਤੂੰ ਬਣਾ ਦੇ ਦੁੱਧ, ਹੋਰ ਆ ਜਾਊਗਾ। ਦੋ ਪਾ ਦੇ, ਦੋ ਵੱਡੇ ਗਲਾਸ ਬਣਾ ਦੇ ਇਲਾਚੀ ਪਾ ਕੇ।
ਸਿਆਪਾ ਤੁਹਾਡਾ ਕੋਈ ਨਾ ਕੋਈ ਅੰਤਰਿਓ ਤੁਹਾਡਾ। ਹਾਂ, ਕੋਈ ਨਹੀਂ, ਕਰਕੇ ਤੇ ਦਿੰਨੀ ਮਾਤਾ ਨੂੰ ਦੋ ਗਲਾਸ ਦੁੱਧ ਦੇ, ਪਰ ਮੈਂ ਵੀ ਲਾਗੇ ਬਹਿ ਕੇ ਪਿਆਲੂੰਗੀ, ਤੁਹਾਡੇ ਹਲਕ 'ਚ ਨਾ ਜਾਣ ਦਿੱਤਾ। ਜਿਹੜੇ ਤੁਸੀਂ ਝੋਨੇ ਦੇ ਪਾ ਜਾਂਦੇ ਨਾ ਇੱਧਰ ਨੂੰ ਪਾਣੀ ਆ ਜੇ, ਉਹ ਨਹੀਂ ਮੈਂ ਗੱਲ ਹੋ ਜਾਣੀ। ਕਿੱਲੋ ਮੈਂ ਦੁੱਧ ਮੰਗਾਉਣੀ ਆ, ਸਾਰਾ ਦਿਨ ਚੂਲੀ ਚੂਲੀ ਕਰਕੇ ਚਾਹ ਅੰਤਰੇ ਗਲਾਸਾਂ ਭਰ ਭਰ ਪੀ ਜਾਂਦੇ ਆ, ਤੇ ਜਦੋਂ ਰਾਤ ਦਾ ਟਾਈਮ ਹੁੰਦਾ ਦੁੱਧ ਫਿਰ ਮਾਮਾ ਜੀ ਦੁੱਧ ਲਿਆਓ, ਮੁੱਕ ਗਿਆ। ਇੱਕ ਤੇ ਇਹਨਾਂ ਮੇਰਾ ਲਹੂ ਪੀਤਾ ਰਲ ਮਿਲ ਕੇ, ਇਹਨੂੰ ਦੋ ਗਲਾਸ ਹੁਣ ਉੱਠ ਗਈ ਆ, ਦਿਮਾਗ ਖਰਾਬ ਹੋਇਆ ਵਾ। ਇਦਾਂ ਕਰਦੀ ਆ, ਸਕੀਮ ਹੀ ਲਾਉਣੀ ਇੱਕ, ਇਹਨਾਂ ਨੂੰ ਕਿੱਦਾਂ ਪਤਾ ਲੱਗੂਗਾ। ਇੱਕ ਦੇ ਦੋ ਮੰਗੇ ਆ ਨਾ, ਤਿੰਨ ਖੜਦੀ ਆ, ਮੈਨੂੰ ਪਤਾ ਪੀਣਾ ਤੇ ਇਹਨਾਂ ਹੀ ਸਗਾਤਾਂ ਨੇ ਆ। ਹਾਂ, ਮੈਂ ਕਾਹਨੂੰ ਡਈ ਇੱਥੇ ਲਾਗੇ, ਨਾਲੇ ਦੁੱਧ ਨੂੰ ਉਬਾਲਾ ਦਵਾ ਲੈਣੀ ਆ। ਚੱਲ ਜੇ ਆਖਣਗੇ ਨਾ ਦੁੱਧ ਪਤਲਾ ਵਾ, ਮੈਂ ਕਹਿਣਾ ਕੋਈ ਨਹੀਂ, ਦੁੱਧ ਨੂੰ ਲਾਮਾ ਦਊਂਗੀ।
ਕਹਿ ਕੇ ਆਇਆ ਵਾਂ।
ਇਹ ਆ ਆਉਣੀ ਆ।
ਆ ਲਓ ਫੜੋ ਦੁੱਧ ਪੀ ਲਓ, ਸਾਰੇ ਜਾਣੇ ਪੀ ਲਓ।
ਹਾਏ ਕਿੰਨੀ ਚੰਗੀ, ਤਿੰਨ ਗਲਾਸ ਬਣਾ ਕੇ ਲਿਆਈ ਓ।
ਫੜੋ।
ਦਿਨ ਕੀ ਕਰਨੇ ਸੀ?
ਮੈਂ ਤੁਸੀਂ ਵੀ ਪੀ ਲਓ ਨਾਲ, ਕਮਜ਼ੋਰੀ ਹੋਈ ਉਦੋਂ ਦੀ ਸਾਰੇ ਟੱਬਰ ਨੂੰ। ਮਾਤਾ ਉੱਠ।
ਰਸ ਲਿਆ, ਮੈਂ ਖਾਣੇ ਆ, ਮੈਨੂੰ ਘਬਰਾਹਟ ਹੋਣ ਡਈ ਆ।
ਰਸ ਹੁਣ ਜੋਬਨ ਦੁਕਾਨ ਤੇ ਜਾਊ ਲਿਆਊ, ਹੁਣ ਦੁੱਧ ਕੱਲਾ ਪੀ ਲਾ।
ਦੁੱਧ ਪੀ ਲਾ, ਰਾਸ ਖਾਣੇ ਬਾਅਦ 'ਚ ਖਾਲੀ ਰਾਸ।
ਦੁੱਧ ਮਿਲ ਗਿਆ ਇੰਨਾ ਹੀ ਬੜਾ ਵਾ।
ਪੀ ਲੈਂਦਾ ਕੋਈ ਨਹੀਂ, ਠੰਡਾ ਹੋ ਲੈਂਦੇ, ਪੀ ਲੈਂਦੀ।
ਠੰਡਾ ਲੈ।
ਠੰਡਾ ਹੀ ਆ, ਠੰਡਾ ਹੀ ਲੱਗਣ ਡਿਆ।
ਵੇਖ ਲਾ, ਜਿੱਦਣ ਦੀ ਮੰਜੇ ਤੇ ਪਈ ਨਾ, ਕਿਤੇ ਮੈਨੂੰ ਰੋਟੀ ਦੀ ਬੁਰਕੀ ਨਹੀਂ ਸੁੱਝੀ, ਕਿਤੇ ਕਮਲੀ ਹੋ ਗਈ ਇੱਥੇ ਹੀ।
ਕੱਚਾ ਕੱਚਾ ਜਿਹਾ ਨੀ ਦੁੱਧ
ਹੈਂ
ਅੱਜ ਤੇ ਸਵੇਰੇ ਦਹੀਂ ਨਾਲ ਪਰੌਂਠੀਆਂ ਖਾਣ ਡਈ ਹਾਂ।
ਹੈਂ? ਕੱਚਾ ਕੱਚਾ ਜਿਹਾ ਵਾ ਦੁੱਧ,
ਕੀ ਉਹ ਨਾ ਮੈਂ ਵੀ ਕੱਲ ਵੀ ਮੈਂ ਲਾਮਾ ਦਿੱਤਾ ਦੁੱਧ ਵਾਲੇ ਨੂੰ ਵੀ ਦੁੱਧ ਥੋੜਾ ਤੇਰਾ ਪਤਲਾ ਤੇ ਕੱਚਾ ਕੱਚਾ ਜਿਹਾ ਆਉਂਦਾ ਵਿੱਚ।
ਪਾਣੀ ਜਿਹਾ ਲੱਗਦਾ ਹੋਣਾ ਏਦਾਂ।
ਨਹੀਂ ਨਹੀਂ,
ਪਾਣੀ ਤੇ ਨਹੀਂ ਪਾਤਾ ਦੁੱਧ 'ਚ?
ਲੈ ਮੈਂ ਕੋ ਪਾਣੀ ਪਾਉਣਾ ਨਹੀਂ, ਰੱਬ ਨੂੰ ਜਾਨ ਦੇਣੀ ਆ ਕੁੜੇ। ਹਾਏ ਨੀ ਮੈਂ ਮਰ ਜਾਣ ਵਾਲੇ ਦੁੱਧ ਗਰਮ ਕਰ ਕਰਦਾ ਇਹਨਾਂ ਨੇ।
ਚਰਿੱਤਰ ਜੇ ਨਾ ਕਰ, ਹਾਂ ਮੇਰੀ
ਮੰਮੀ ਆ ਵੇਖ ਲਾ
ਨਹੀਂ ਦੂਜੀ
ਮਾਂ ਦੇ ਲਾਗੇ ਬਹਿ ਕੇ ਸੁੱਖੀ ਸਾਂਦੀ।
ਆ ਤੂੰ, ਹਾਂ ਵੇਖ ਲਾ ਦੋਤਾ ਮੇਰੇ ਨੂੰ ਸਾਰਾ ਪਤਾ, ਤੂੰ ਮੰਜੇ ਤੇ ਕਾਹਦਾ ਪੈ ਗਈ ਆ?
ਦੁੱਧ ਹੀ ਨੀ, ਦੁੱਧ ਵਧੀਆ ਦੇ ਕੇ ਜਾਣ ਡਿਆ।
ਆ ਛਾਪ ਤੇਰੀ।
ਲਾਚੀ ਵੀ ਨੀ, ਮੈਂ ਕਿਹਾ ਵੇ ਤਾਂ ਮੈਨੂੰ ਲਾਚੀ ਤੋਂ ਬਿਨਾਂ ਨੀ ਦੁੱਧ ਚੰਗਾ ਲੱਗਦਾ।
ਮੈਂ ਤਾਂ ਨਹੀਂ ਪੀਣਾ, ਤੂੰ ਪਾ ਲਾ।
ਹਾਂ ਦੁੱਧ ਵੇਖੀ, ਮੈਂ ਆਪ ਦੁੱਧ ਕਰਕੇ ਲਿਆਉਂਗੀ ਗਰਮ,
ਰਹਿਣ ਦੇ ਪਾਣੀ ਯਾਰ ਦੁੱਧ ਆ।
ਮੰਮੀ ਮੇਰੀ ਸੁਣ ਲੈ ਗੱਲ, ਆ ਛਾਪ ਤੇਰੇ ਹੱਥੋਂ ਮੈਂ ਨਹੀਂ ਲਾਈ, ਕੱਲ ਨੂੰ ਨਹੁੰ ਨੂੰ ਬਦਨਾਮੀ ਦੇਣੀ ਆ।
ਲਾਚੀ ਲੂਚੀ ਪਾ ਕੇ।
ਆ ਤੇਰੀ ਧੀ ਨੇ ਪਾਈ ਓ ਆਈ।
ਬਸ ਇਹਨੂੰ ਇਹ ਨਹੀਂ ਆ ਵੀ ਮੰਜੀ ਤੇ ਪਈ, ਇਹਨੂੰ ਹੋਸ਼ ਆਵੇ, ਇਹਨੂੰ ਹੋਰ ਫਿਕਰ ਪਾਉਣ ਡਈ ਛਾਪਾਂ ਦੇ।
ਤੇ ਲੈ।
ਨਹੀਂ, ਛਾਪਾਂ ਨਾਲ ਲੈ ਕੇ ਜਾਣੀਆਂ ਉਹਨੇ।
ਤੇ ਵਾਲੀਆਂ, ਵਾਲੀਆਂ ਸੱਚ ਕਿੱਥੇ ਗਈਆਂ ਵਾ?
ਵਾਲੀਆਂ ਕਿੱਥੇ ਆ? ਵਾਲੀਆਂ।
ਮੈਨੂੰ ਕੀ ਪਤਾ, ਤੁਸੀਂ ਲਾਗੇ ਨਾਲੇ ਤੇ 24 ਘੰਟੇ ਤੂੰ।
ਓਏ।
ਹੈਗੀਆਂ ਸੀ ਮੇਰੇ ਕੰਨੀ, ਹੁਣ ਹੈ ਹੀ ਨਹੀਂ।
ਵੇਖੋ ਹਾਂ, ਜੋਬਨ ਦੱਸਿਆ ਮੈਨੂੰ।
ਆਹੋ।
ਇਹਨੂੰ ਤੇਰੀ ਥੋੜੀ ਆ, ਇਹਨੂੰ ਤਾਂ ਤੂੰ ਅਪਰੂਈ ਦੀ ਪਈ ਓ। ਵਾਲੀਆਂ ਵੇਖ ਲੈ ਲਾ ਕੇ
ਕਿਉਂ ਲਾਈਆਂ?
ਨਹੀਂ ਜਾਓ ਨੀ।
ਜਾਂਦੀ ਰਹੀ।
ਕਿਉਂ ਲਾਈਆਂ ਫਿਰ ਦੱਸ?
ਹਾਂ, ਚੱਲੇ ਸੀ ਨਾ ਤਿਆਰ ਹੋ ਕੇ।
ਹਾਂ।
ਨਹੀਂ।
ਜਾਓ, ਚਾਰ ਵਾਲੇ ਡੱਬਿਆਂ ਤੱਕ ਪਾਇਆ ਸੀ ਵਿੱਚ।
ਤੇ ਫੇਰ
ਹਾਏ।
ਕਿੱਟ 'ਚ ਚਾਰ।
ਹਾਏ ਹਾਏ, ਨਹੀਂ, ਮੇਰੀ ਗੱਲ ਸੁਣ, ਤੇਰੇ ਵਰਗੀਆਂ ਆਪ ਦਿੰਦੀਆਂ ਵੀ ਆਹ ਲੈ ਜਾ, ਉਹ ਲੈ ਜਾ, ਕੀ ਮਾਸਾ ਚਾਰ ਲੈ ਲਿਆ।
ਕਿਹੜਾ ਦੱਸ ਕੌਣ ਚੱਲੇ ਸੀ?
ਪੇਕਿਆਂ ਦੇ ਘਰੋਂ ਚਾਰ ਨਹੀਂ ਖੜੀਦਾ ਕਮਲੀਏ।
ਕਿਉਂ?
ਆਹੋ, ਸਿਆਣੇ ਕਹਿੰਦੇ ਆ।
ਕੀ ਗੱਲ? ਸਿਆਣੇ ਤਾਂ ਬੜਾ ਕੁਛ ਕਹਿੰਦੇ ਆ।
ਤੇ
ਆਹੋ, ਸਿਆਣੇ ਤੇ ਇਹ ਵੀ ਕਹਿੰਦੇ ਨੌ ਲੁਤਰੀ ਨਹੀਂ ਚਲਾਉਂਦੀ।
ਆ।
ਸੱਸ ਗਾੜੀ।
ਬੈੱਡ ਦੀ ਚਾਦਰ, ਬੈੱਡ ਸੀਟ ਜਿਹੜੀ ਲਈ ਸੀ।
ਉਹ ਮੇਰੇ ਲਈ ਲਈ ਸੀ, ਤਾਂ ਲਈ ਮੈਂ, ਮੇਰੇ ਲਈ ਲਈ। ਮੈਂ ਪੁੱਛ ਲਾ।
ਆਈ ਚੱਲੇ ਥੋੜੀ ਨਾਲੇ ਏਦਾਂ ਛੱਡ ਕੇ ਜਾਣਾ ਸੀ ਇਹਨੂੰ।
ਤੇ ਐਡਾ ਪਾਊਡਰ ਦਾ ਡੱਬਾ ਮੇਰੇ ਭਰਾ ਨੇ ਕੰਟੀਨ ਚੋਂ ਲਿਆ ਕੇ ਦਿੱਤਾ ਸੀ, ਉਹ ਵੀ ਪਾ ਲਿਆ, ਉਹ ਵੀ ਵਿੱਚ ਪਾਇਆ।
ਉਹ ਇਹਨੇ ਭੁਲੇਖੇ ਨਾਲ ਪੈ ਗਿਆ ਭੈਣਾ, ਤੇਰੇ ਘਰੇ ਹੀ ਆ, ਨਾ ਮੈਨੇ ਮਾਰ ਸਾਡਾ ਅੱਗੇ ਮਨ ਦੁਖੀ ਹੋਇਆ, ਸਾਨੂੰ ਕਿਹੜੇ ਗੱਲਾਂ ਚ ਪਾਉਣ ਡਈ ਤੂੰ।
ਹਾਏ ਸੁਣ ਲਾ, ਬੜਾ ਬੈਂਕ ਦੀਆਂ
ਆਏ ਆਨੂੰ ਤੇ ਲੈ ਇਹੋ ਸਤਵਾਰੀ ਨਿਕਲਣ ਡਿਆ ਵੀ ਨਾਨੀ ਸਾਡੀ ਨੂੰ ਕੀ ਹੋ ਗਿਆ ਓਏ,
ਹਾਂ।
ਉੱਚੀ ਨਾ ਬੋਲੋ, ਉੱਚੀ ਨਾ
ਏਦਾਂ ਦੀਆਂ ਗੱਲਾਂ ਕਰਦੀ ਆ।
ਹੈਂ,
ਬੋਲੋ, ਮੈਨੂੰ ਘਬਰਾਹਟ ਹੋਣ
ਚੁੱਪ ਕਰ, ਇਹਨੂੰ ਕੀ
ਨਾ ਬੋਲ,
ਡਈ ਆ।
ਲੱਗੇ ਕਿਸੇ ਦੇ।
ਨਾ ਬੋਲ ਜੀ।
ਆਪ ਤੇ ਤੁਸੀਂ ਸੰਗ ਪਾੜਿਆ ਲਾਗੇ ਨਾਨੀ ਦੇ, ਦੁੱਧ ਦੋ ਉਹਨੂੰ ਘੁੱਟ।
ਤੂੰ ਤਾਂ ਖਪਾਉਣ ਡਈ, ਅਸੀਂ ਨੀ ਪੀਣਾ ਦੁੱਧ, ਲੈ ਜਾ। ਮੈਂ ਆਪ ਦੁੱਧ ਕਰੂੰ ਲੈਚੀ ਪਾ ਕੇ, ਵੇਖੀ ਇਹੋ ਹੀ ਦੁੱਧ ਕਿੱਦਾਂ ਅੰਦਰੋਂ
ਇਹਨਾਂ ਦੇ ਵਿੱਚ
ਮੈਂ ਨਿਰਾ ਨਹੀਂ ਪੀਣਾ, ਮੈਨੂੰ ਘਬਰਾਹਟ ਹੋਣ ਡਈ, ਮੈਂ ਨਾਲ ਰਸ
ਕਰੂੰਗੀ ਪਤੀਲੇ ਚੋਂ।
ਐ ਕਾੜੀ ਸੰਘਣਾ
ਖਾਣੇ ਆ।
ਕਾੜ ਕੇ ਲਿਆਉਂਗੀ।
ਹੋ ਜਾਊਗਾ।
ਚੱਲ ਵੇ ਰਸ ਲੈ ਕੇ ਆ, ਬੈਠਾ ਮਾਂ ਦੇ ਸਰਾਣੇ, ਦਾੜੀ ਮੂੰਹ ਆ ਗਈ, ਰੋਈ ਜਾਨਾ ਦੇ ਲਾਗੇ।
ਤੇ ਰੋਣਾ ਨੀ, ਸਾਨੂੰ ਤਰਸ ਆਉਂਦਾ ਵਾ ਆਪਣੀ ਨਾਨੀ ਦਾ।
ਰੋਣਾ ਨੀ, ਜਿਨ੍ਹਾਂ ਦੇ ਮੂੰਹ ਦਾੜੀਆਂ ਆ ਜਾਂਦੀਆਂ ਉਹਨਾਂ ਦਾ ਦਿਲ ਨੀ ਹੁੰਦਾ।
ਪਤਾ ਮੈਨੂੰ ਜਿੰਨਾ ਕੁ ਤਰਸ ਆਉਣਾ, ਮੈਂ ਵੀ ਪਰਤਾਇਆ ਸੀ, ਬੈੱਡ ਤੋਂ ਚੁੱਕ ਕੇ ਐ ਬੈੱਡ ਤੇ ਮਾਰੀ ਨਾ ਮਾਂ, ਉਦੋਂ ਨਾ ਤੈਨੂੰ ਚੇਤਾ ਆਇਆ।
ਤੇ ਉੱਥੇ ਤੂੰ ਚੌੜੀ ਹੋ ਕੇ ਸੁੱਤੀ ਹਾਂ, ਤੂੰ
ਹੈ
ਆਹੋ, ਉਹ ਤਾਂ ਤੂੰ ਵੀ ਆਨੀ ਫੜੋ ਇਹਨੂੰ, ਕਿਹੜਾ
ਸੁੱਤੀ ਹਾਂ।
ਤੂੰ ਇਹੋ ਆਂਦਾ ਸੀ, ਅਬਤੀ ਆਂਦੀ ਏਸੀ ਕਰ ਦੋ, ਆਂਦਾ ਇਹਨੂੰ ਬੜਾ ਪਤਾ
ਪਤਾ ਲੱਗਣਾ ਕੁਛ।
ਡਾਕਟਰ ਨੇ ਕਿਹਾ ਸੀ ਅਸੀਂ ਥੱਲੇ ਜ਼ਿਆਦਾ ਥੱਲੇ
ਲੱਗਣ ਡਿਆ।
ਹਾਂ, ਅਸੀਂ ਤਾਂ ਪਾਈ ਸੀ।
ਨਹੀਂ ਪਾਉਣਾ ਉਹਨੂੰ, ਤਾਂ ਕਮਜ਼ੋਰੀ ਹੋਈ ਆ।
ਬਹੁਤ ਕਿਹਾ ਡਾਕਟਰ ਨੇ, ਤੁਸੀਂ ਤੇ ਚੁੱਪ ਇੱਕ ਮਿੰਟ, ਹੁਣ ਚੁੱਪ ਕਰ ਜਾ, ਬੋਲਿਓ ਨਾ।
ਠੰਡ ਲੱਗਦੀ ਨਾ ਠੰਡ?
ਹੁਣ ਲੱਗਣ ਡਈ।
ਨਹੀਂ, ਪਹਿਲਾਂ ਲੱਗਦੀ ਸੀ ਨਾ।
ਚੁੱਪ ਵੇ। ਬੈਂਕ ਦੀਆਂ ਕਾਪੀਆਂ ਕਿੱਥੇ ਰੱਖੀਆਂ ਭਲਾ, ਸੱਚ ਦੱਸੀ ਕਾਪੀਆਂ?
ਮੈਨੂੰ ਅਜੇ ਇੰਨੀ ਹੋਸ਼ ਨਹੀਂ, ਮੈਨੂੰ ਨਾ ਅਜੇ ਖਵਾਓ।
ਇਹਨਾਂ ਕਿੱਟ ਚ ਪਾਈਆਂ ਸੀ ਆਪਣੀ ਚ।
ਹਾਏ ਰੱਬਾ, ਨੂੰ ਸਤਾਉਣ ਡਈ ਓ, ਸਤਾਉਣ ਡਈ।
ਹੋਏ ਓਏ, ਹੱਥ 'ਚ ਫੜੀਆਂ, ਕਿੱਟ 'ਚ ਪਈਆਂ ਸੀ।
ਤੂੰ ਪਾਉਣ ਡਿਆ ਸੀ ਵੇ,
ਉਹਦੇ ਦਿਮਾਗ 'ਚ ਨਾ ਇੰਨੀ ਟੈਨਸ਼ਨ ਪਾ ਜਾ, ਚੱਲ ਜਾ, ਜਾ ਚੱਲ ਜਾ ਬਾਹਰ ਜਾ, ਜਾ ਤੂੰ।
ਟੈਨਸ਼ਨ ਤੁਸੀਂ ਪਾਉਣ ਡਿਆ। ਫੜਾਓ ਦੁੱਧ, ਨਹੀਂ ਪੀਣਾ ਤੇ ਫੜਾਓ ਇੱਧਰ ਲਿਆਓ।
ਲੈ ਫੜ,
ਆਹੋ
ਤੂੰ ਪੀ ਲਾ।
ਤੂੰ ਪੀ ਲਾ, ਪੀ ਲਾ।
ਫੜਾ ਵੇ, ਵੀ ਗਲਾਸ ਫੜਾ। ਉਹਨੂੰ ਦੇ ਦੋ ਘੁੱਟ ਦਾ ਕਾਲਜਾ ਲੂ ਦੋ ਥੋੜਾ ਜਿਹਾ।
ਅਜੇ ਤਾਂ ਦਾ ਦੁੱਧ ਹੈਗਾ, ਕਦੀ ਵੀ ਨੀ ਮੈਂ ਆਪ ਕਾੜ ਕੇ ਲਿਆਉਣੀ ਅੰਦਰੋਂ ਪਤੀਲੇ ਚੋਂ, ਪਤੀਲੇ ਚੋਂ।
ਫੜਾ ਭਾਂਡੇ ਮਾਂਜਾਂ, ਮੈਂ ਤਾਂ ਤੁਹਾਡੀ ਗੋਲੀ ਆ, ਤੁਸੀਂ ਮਾਂ ਦੇ ਸਿਧਾਂਤ
ਤੇ ਮਾਂਜਣੇ ਨਹੀਂ ਆ, ਸਾਨ ਕਰਨੀ ਆ।
ਬੋਰੇ 'ਚ ਪਾ ਕੇ ਅੰਦਰ ਰੱਖ ਦੇ, ਦੂਜੇ ਲੈ ਆ ਭਾਂਡੇ,
ਹਾਂ,
ਬਹਾਨਾ ਮਿਲ ਗਿਆ ਤੁਹਾਨੂੰ।
ਦੂਜੇ ਲੈ ਆ।
ਬਕਵਾਸ ਕਰਦੀ, ਇਹਦੀਆਂ ਗੱਲਾਂ ਨਾ ਸੁਣੀ, ਐ ਮਾਰਦੀ ਓ, ਭੜਕਾਉਂਦੀ ਓ।
ਹਾਂ। ਮੰਮੀ ਉੱਠ ਗਾਂ, ਸਾਡਾ ਤੇ ਤੇਰੇ ਬਿਨਾਂ ਜੀਣਾ ਹਰਾਮ ਹੋਇਆ ਵਾ।
ਮੈਂ ਲੈਣ ਤੂੰ ਨਾ ਪੁੱਤ ਜਾਈ ਵੇਲਾ, ਰਸ ਮੰਗੇ, ਰਸ ਦਿੱਤੇ ਨੀ ਮੈਨੂੰ।
ਜਾ ਲਿਆ ਦੇ ਰਸ। ਅਸੀਂ ਦੇਣੇ ਇਹਨੂੰ, ਕਿੰਨੇ ਦੇਣੇ? ਉਹਨਾਂ ਨਹੀਂ ਦੇਣਾ ਕਾਕੇ ਨਾ ਮਾਰ।
ਲਿਆਨੇ ਆ, ਮੈਨੂੰ ਗੱਲ ਪੁੱਛ ਲੈਣ ਦੇ ਇੱਕ
ਦੁੱਧ ਚੰਗਾ ਨੀ ਕੀਤਾ?
ਹੈਂ
ਗੱਲ ਸੁਣ।
ਦੁੱਧ ਚੰਗਾ ਨੀ ਗਰਮ ਕੀਤਾ?
ਨਹੀਂ, ਪਾਣੀ ਜਿਹਾ ਸੀ।
ਮੰਮੀ, ਮੇਰਾ ਵੀ ਪਾਣੀ ਆ।
ਜਾਂ ਤੂੰ ਆਪ ਘੁੱਟ ਕੇ ਗਰਮ ਕਰ ਤੇ ਜਾਂ ਰਸ ਲਿਆਵੇ।
ਲੈ ਉਹਨੇ ਮੈਨੂੰ ਚੁੱਪ ਕਰਨੀ, ਮੇਰੀ ਗੱਲ ਦਾ ਜਵਾਬ ਦੇ ਪਹਿਲਾਂ। ਉਹ ਟਰੰਕ 'ਚ ਕੀ ਸਮਾਨ ਆ?
ਹਾਂ ਮੰਮੀ, ਗੱਲ ਸੁਣ, ਕੀ ਇਹਨੇ ਤੰਤਰ ਮੰਤਰ ਜੇ ਇਕੱਠੇ ਕੀਤੇ ਆ?
ਹੈਂ?
ਬੋਲ।
ਹੋਏ, ਗੁੰਮ ਹੋ ਗਈ ਉਹ ਫੇਰ।
ਲੱਗਦਾ ਛਪਾਉਣ ਤਾਂ ਨਹੀਂ ਡਈ ਕੋਈ ਕਿਤੇ, ਉਹਨਾਂ ਤੰਤਰਾਂ ਮੰਤਰਾਂ ਤਾਂ ਨਹੀਂ ਇਹਨੂੰ ਗੁੰਮ ਕਰ ਦਿੱਤਾ।
ਪਤਾ ਨਹੀਂ, ਇਹਦਾ ਨਾਂ ਹੀ ਲਿਆ ਈ।
ਮੰਮੀ, ਇਹ ਮੰਮੀ।
ਨਹੀਂ, ਫੇਰ ਗਈ ਅੱਧੇ ਪੌਣੇ ਘੰਟੇ ਵਾਸਤੇ। ਹਾਂ, ਆਈ ਉੱਠੀ ਘੜੀ ਇਹਨੂੰ ਦੇਣ ਦੀ ਆ ਦੁੱਧ ਚੱਜ ਦਾ ਤੇ ਕਿਤੇ ਮਾਸਾ।
ਨਖੱਤਿਓ, ਮੈਨੂੰ ਘਬਰਾਹਟ ਹੋਣ ਡਈ ਆ।
ਮੇਰੀ ਗੱਲ ਸੁਣ, ਉਹ ਟਰੰਕ ਚ ਕੀ ਤੰਤਰ ਮੰਤਰ ਜੇ ਇਕੱਠੇ ਕੀਤੇ?
ਮੈਨੂੰ ਤਾਂ ਪਤਾ ਨਹੀਂ, ਮੈਂ ਨਹੀਂ ਰੱਖਿਆ ਕੋਈ।
ਕਿਉਂ ਨਹੀਂ? ਤੇਰੇ ਟਰੰਕ ਚ ਜਿੰਦੇ ਅੰਦਰ।
ਮੇਰੇ ਟਰੰਕ 'ਚ?
ਆਹੋ, ਜਿੰਦੇ ਅੰਦਰੋਂ ਲੱਭੇ ਆ।
ਹਾਏ, ਇਹਨੇ ਕਿੰਨੀ ਕੋ ਰਾਤਾ।
ਇਹਨੇ ਕੀ ਰੱਖ ਦੇਣਾ ਜਿੰਦਾ ਤੇ ਚਾਬੀ ਤੇਰੇ ਕੋਲ।
ਚਾਬੀ ਦੇ ਨਾਲੇ ਨਾ ਬੰਨੀ।
ਚਾਬੀ ਮੇਰੇ ਕੋਲ ਇੱਕੋ ਹੀ ਆ, ਦੋ ਹੀ, ਇੱਕ ਨਹੀਂ ਲੱਭਦੀ।
ਫੇਰ ਇਹਨੇ ਰੱਖਿਆ। ਅੰਮੀ, ਇਹ ਵੀ ਹੋ ਸਕਦਾ ਵਾ ਪੈਸੇ ਤੇ ਕਿੰਨੇ ਪੈਸੇ ਤੇਰੇ ਟਰੰਕ 'ਚ?
ਹੈਗਾ 6-7 ਹਜ਼ਾਰ।
ਲੈ
ਨਿਕਲਿਆ ਤਾਂ ਸਾਰਾ 2500 ਰੁਪਈਆ ਵਾ, 2500 ਵਾ, ਟੁੱਟੇ ਭੱਜੇ ਪਾ ਕੇ 2500 ਵਾ।
ਦੋ ਹੀ। ਦੋ ਹੀ ਆਹੋ।
ਆਹੋ।
ਇਹਨੇ ਕੱਢ ਲਈ ਓ ਤਾਂ ਇਹ ਠੰਡੀ ਸਿਰੀ ਜੀ ਬੈਠੀ ਹੋ ਕੇ ਇਹਨੇ ਦੇਖ ਨਾ ਚਾਬੀ ਲੱਭਦੀ। ਮੈਂ ਵੀ ਕਹਾਂ ਵੀ ਇਹਨੂੰ ਕਿਉਂ ਨਹੀਂ ਆਉਣ ਡਿਆ ਕੋ।
ਕਦੇ ਦੀ ਨਹੀਂ ਇੱਕ ਚਾਬੀ ਲੱਭਦੀ, ਇੱਕ
ਨਾ ਸਾਨੂੰ ਉਹ ਪੈਲੀ ਤੇ ਕਾਗਜ਼ ਲੱਭੇ ਆ ਮੋਟਰ ਵਾਲੀ ਦੇ।
ਕੱਖ ਨਹੀਂ ਹਾਲ ਤੇਰਾ। ਜੇ ਇੱਕ ਚਾਬੀ ਨਹੀਂ ਲੱਭਦੀ ਤੇ ਜਿੰਦੇ ਦੀ ਸੇਫਟੀ ਕਾਹਦੀ ਹੈ? ਇੰਨੇ ਪੈਸੇ ਸਾਂਭ ਕੇ ਬੈਠੀ ਰਹਿੰਦੀ ਹੈ, ਜਿੰਦਾ ਨਹੀਂ ਲੈ ਸਕਦੀ।
ਆਹੋ, ਦੂਜੀ ਨਾਲੇ ਨਾ ਬੰਨੀ ਆ।
ਤਾਲਾ ਹੋਰ ਲਿਆ ਕੇ ਨਾ ਤੇ ਬਦਲ ਜੋ।
ਹੁਣ ਬਦਲਣ ਦਾ ਕੀ ਫਾਇਦਾ? ਉਹ ਜੇ ਤੰਤਰ ਮੰਤਰ ਤੇਰੇ ਪਏ, ਉਹਨਾਂ ਨੂੰ ਲਾਉਣਾ ਤਾਲਾ ਤੂੰ।
ਵੇਖੀ ਸਹੀ ਜਾ ਕੇ ਕੀ ਉਹ ਬਣਿਆ ਉੱਥੇ।
ਆਹ।